Real Fact News ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਪ੍ਰਦੀਪ ਢਿੱਲੋਂ ਦੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਲਗਾਤਾਰ ਉਹਨਾਂ ਨੇਤਾਵਾਂ, ਉਹਨਾਂ ਆਗੂਆਂ ਦੀ ਜਿਹੜੀਆਂ ਇੰਟਰਵਿਊ ਕਰ ਰਹੇ ਹਾਂ, ਉਹਨਾਂ ਨੂੰ ਤੁਹਾਡੇ ਰੂਬਰੂ ਕਰ ਰਹੇ ਹਾਂ ਜਿਹੜੇ ਮੁੱਢ ਤੋਂ ਜਿਹੜਾ ਲੋਕ ਸੇਵਾ ਨੂੰ ਸਮਰਪਿਤ ਹੋ ਕੇ ਜਿਨ੍ਹਾਂ ਨੇ ਰਾਜਨੀਤੀ ਕੀਤੀ ਹੈ, ਬੇਦਾਗ ਰਹਿ ਕੇ ਰਾਜਨੀਤੀ ਕੀਤੀ ਹੈ ਔਰ ਆਪਣੇ ਨਿੱਜੀ ਮਫਾਦ ਤੇ ਨਿੱਜੀ ਲਾਲਚ ਹੈ ਜਿਹੜੇ ਉਹ ਦਰਕਿਨਾਰ ਕਰਕੇ ਤੇ ਲੋਕਾਂ ਨੂੰ ਸਮਰਪਿਤ ਹੋ ਕੇ ਜਿਹੜੀ ਆਪਣੀ ਸਿਆਸਤ ਹੈ ਉਹ ਜਾਰੀ ਰੱਖੀ ਹੈ। ਮੇਰੇ ਨਾਲ ਅੱਜ ਅਜਿਹੀ ਇੱਕ ਸ਼ਖਸੀਅਤ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡਾ ਨਾਮ, ਜੇ ਮੋਗਾ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਚੇਅਰਮੈਨ ਅਮਰਜੀਤ ਸਿੰਘ ਜੀ ਲੰਡੇ ਕੇ ਮੌਜੂਦ ਨੇ। ਉਹਨਾਂ ਦਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਹੈ ਚੇਅਰਮੈਨ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਬਹੁਤ ਧੰਨਵਾਦ ਜੀ ਤੁਹਾਡਾ।
ਵੈਸੇ ਰੁਝੇਵੇਂ ਬਹੁਤ ਹੈ ਹੁਣ, ਚੋਣਾਂ ਕਰਕੇ ਸਮਾਂ ਬੜੀ ਮੁਸ਼ਕਿਲ ਨਾਲ ਮਿਲਦਾ ਹੈ। ਤੇ ਚਲੋ ਅੱਜ ਤੁਸੀਂ ਸਮਾਂ ਦੇ ਦਿੱਤਾ ਹੈ ਤੇ ਆਪਾਂ ਜਿਹੜੀਆਂ ਚੰਦ ਗੱਲਾਂ ਬਾਤਾਂ ਜਿਹੜੀਆਂ ਸਾਂਝੀਆਂ ਕਰਾਂਗੇ। ਮੈਂ ਸ਼ੁਰੂਆਤ ਕਰੂੰਗਾ ਕਿ ਤੁਹਾਡਾ ਜਿਹੜਾ ਰਾਜਨੀਤਿਕ ਸਫ਼ਰ ਹੈ, ਸਿਆਸੀ ਸਫ਼ਰ, ਕਿੰਨੇ ਸਾਲ ਹੋ ਗਏ, ਕਿੰਨੇ ਸਾਲ ਦਾ ਇਹ ਰਾਜਨੀਤਿਕ ਸਫ਼ਰ ਹੈ, ਕਦੋਂ ਸ਼ੁਰੂ ਹੋਇਆ ਸੀਗਾ?
ਮੇਰਾ ਖਿਆਲ ਜੀ, ਮੇਰਾ ਇਹ ਤਕਰੀਬਨ 99 ਤੋਂ ਥੋੜੀ ਸਟਾਰਟਿੰਗ ਹੋਈ ਸੀਗੀ।
ਅੱਛਾ।
ਉਸ ਤੋਂ ਬਾਅਦ 91 ਦੇ ਵਿੱਚ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਇਲੈਕਸ਼ਨ, ਜਦੋਂ ਸਰਦਾਰ ਸਾਧੂ ਸਿੰਘ ਜੀ ਰਾਜੇਆਣਾ ਚੋਣ ਲੜੇ ਸੀ। ਔਰ ਉਹ ਪੋਸਟਪੋਨ ਹੋ ਗਈ ਸੀ ਜਮਾ, ਜਿੱਦਣ ਪੋਲਿੰਗ ਹੋਣੀ ਸੀ ਉਸੇ ਦਿਨ। ਬਸ ਉਸ ਤੋਂ ਬਾਅਦ ਚੱਲਦੇ ਚੱਲਦੇ ਬਸ, ਕਿਉਂਕਿ ਮੈਂ ਉਦੋਂ ਕਾਲਜ ਛੱਡਿਆ ਛੱਡਿਆ ਸੀ।
ਉਸ ਵੇਲੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਲਿਆ ਸੀ?
ਸ਼ੁਰੂ ਤੋਂ ਪਰਿਵਾਰ ਹੀ ਸ਼੍ਰੋਮਣੀ ਅਕਾਲੀ ਦਲ ਸੀ ਸਾਡੇ, ਦਾਦਾ ਜੀ ਮਤਲਬ, ਹਾਂਜੀ, ਅੱਛਾ।
ਪਿਛੋਕੜ ਪਰਿਵਾਰ ਕੀ।
ਕੋਈ ਮਤਲਬ ਕਦੇ ਨਹੀਂ ਸੀ ਦੂਸਰੀ ਪਾਰਟੀ ਦੇ। ਔਰ ਬਾਅਦ 'ਚ ਮੈਂ 1993 ਦੇ ਵਿੱਚ ਪੰਚਾਇਤ ਦੀ ਚੋਣ ਹੋਈ ਸੀ, ਉਹ 'ਚ ਪੰਚਾਇਤ ਮੈਂਬਰ ਬਣਿਆ ਪਿੰਡ ਦਾ। ਫਿਰ
ਪਹਿਲਾ ਜਾਣੀ ਰਾਜਨੀਤੀ ਦਾ ਪਹਿਲੀ ਪੌੜੀ, ਪਹਿਲਾ ਸਟੈਪ ਪੰਚਾਇਤ ਮੈਂਬਰ ਤੋਂ ਸ਼ੁਰੂ ਹੋਇਆ।
ਹਾਂਜੀ, ਹਾਂਜੀ। ਔਰ ਫਿਰ ਚਲੋ ਮੈਨੂੰ ਪਿੰਡ ਦੀ ਨੰਬਰਦਾਰੀ ਉਦੋਂ ਬਾਅਦ ਮਿਲ ਗਈ। 93 ਤੋਂ 98 ਤੱਕ ਮੈਂ ਰਿਹਾ ਪੰਚਾਇਤ ਮੈਂਬਰ। ਔਰ ਫਿਰ ਮੈਂ ਕਿਸੇ ਚੋਣ ਚ ਮਤਲਬ ਮੈਂ ਇਹ ਸੀਗਾ ਮੈਂ ਨਹੀਂ ਲੜਨੀ ਕੋਈ ਚੋਣ। ਮੈਨੂੰ ਦੂਸਰੀ ਵਾਰ ਵੀ ਪਿੰਡ ਦੇ ਲੋਕੀ ਕਾਫੀ ਕਹਿੰਦੇ ਸੀ ਜੋ ਦੂਸਰੀ ਪੰਚਾਇਤ ਚੋਣ ਚ, ਪਰ ਮੈਂ ਥੋੜਾ ਮੈਂ ਕਿਹਾ ਵੀ ਨਹੀਂ, ਮੈਂ ਆਪਦੇ ਕਾਰੋਬਾਰ ਤੇ ਵੀ ਵੇਖਣਾ। ਪਰ ਮੈਂ ਜਿਹੜੀ ਚੋਣ ਹੁੰਦੀ ਸੀ, ਕੋਈ ਵੀ ਪਾਰਟੀ ਦੀ ਚੋਣ ਹੁੰਦੀ, ਉਹ ਚ ਪੂਰਾ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ।
ਔਰ ਬਾਅਦ ਦੇ ਵਿੱਚ ਕੁਝ ਇਸ ਤਰ੍ਹਾਂ ਹੀ ਬਸ ਸਾਡਾ ਇੱਕ ਕਲੱਬ ਅਸੀਂ 2000 ਦੇ ਵਿੱਚ ਖੜ੍ਹਾ ਕੀਤਾ, ਉਹ ਟੂਰਨਾਮੈਂਟ ਵਗੈਰਾ ਕਰਾਉਣ ਲੱਗੇ। ਤਕਰੀਬਨ 18-19 ਸਾਲ ਅਸੀਂ ਲਗਾਤਾਰ ਉੱਧਰ ਸੇਵਾ ਨਿਭਾਈ ਉਹਦੇ ਵਿੱਚ। ਔਰ ਫਿਰ ਮੈਂ 2008 ਦੇ ਵਿੱਚ ਜਿਹੜੀ ਦੁਬਾਰਾ ਜਿਹੜੀ ਪੰਚਾਇਤ ਦੀ ਚੋਣ ਹੋਈ, ਉਹਦੇ ਵਿੱਚ ਮੈਂ ਮਤਲਬ ਦੁਬਾਰਾ ਮੈਂਬਰ ਚੁਣਿਆ ਗਿਆ। ਮੈਂਬਰਾਂ ਨੇ ਸਰਪੰਚ ਚੁਣਨਾ ਹੁੰਦਾ।
ਉਸ ਸਾਲ ਇੱਕੋ ਵਾਰ ਹੋਇਆ ਸੀ ਜਦੋਂ ਮੈਂਬਰਾਂ ਨੇ ਸਰਪੰਚ ਚੁਣਿਆ।
ਸਰਪੰਚੀ ਦੀ ਚੋਣ ਮੈਂ ਮਤਲਬ ਲੜਨੀ ਸੀ। ਫਿਰ ਸਾਡਾ ਜਿਹੜਾ ਨਗਰ ਆ ਉਹ ਕਾਰਪੋਰੇਸ਼ਨ ਦੇ ਆਉਣ ਦੇ ਵਿੱਚ ਕਰਕੇ ਉਹ ਸਰਪੰਚੀ ਦੀ ਚੋਣ ਸਟੇ ਹੋ ਗਈ ਸੀਗੀ, ਉਹ ਹੋਈ ਨਹੀਂ ਸੀ। ਉਹ 2009 ਚ ਫਿਰ ਹਾਈ ਕੋਰਟ ਨੇ, ਨਗਰ ਨਿਗਮ ਨੇ, ਹਾਈ ਕੋਰਟ ਨੇ, ਕਿਉਂਕਿ ਨੋਟੀਫਿਕੇਸ਼ਨ ਸਟੇ ਹੋ ਗਿਆ ਨਗਰ ਨਿਗਮ ਦਾ, ਔਰ ਹਾਈ ਕੋਰਟ ਨੇ ਆਰਡਰ ਕਰਤਾ ਵੀ ਜਿਹੜੇ ਮੈਂਬਰ ਚੁਣੇ ਆ, ਪਟੀਸ਼ਨ ਪਾਈ ਸੀਗੀ ਸਾਡੇ ਇੱਥੇ ਦੁੰਨੇਕੇ ਨਗਰ ਵਾਲਿਆਂ ਨੇ, ਵੀ ਉਹ ਜਿਹੜਾ ਸਰਪੰਚ ਦੀ ਚੋਣ ਹੋਵੇ। ਔਰ ਮੈਂ 2008 ਚ ਮੈਨੂੰ ਪਾਰਟੀ ਨੇ ਸਰਦਾਰ ਸਾਧੂ ਸਿੰਘ ਰਾਜੋਆਣਾ, ਸਰਦਾਰ ਜਗਤਾਰ ਸਿੰਘ ਜੀ ਰਾਜੋਆਣਾ ਔਰ ਜਥੇਦਾਰ ਤੋਤਾ ਸਿੰਘ ਦੀ ਸਿਫਾਰਸ਼ ਤੇ ਮਾਰਕੀਟ ਕਮੇਟੀ ਮੋਗਾ ਦਾ ਮੈਨੂੰ ਚੇਅਰਮੈਨ ਲਾਤਾ ਸੀ। ਔਰ ਮੈਂ 2008 ਚੇਅਰਮੈਨ ਬਣਿਆ ਔਰ 2009 ਚ ਮੈਨੂੰ ਫਿਰ ਜਿਹੜੀ ਸਰਪੰਚ ਦੀ ਚੋਣ ਮੈਂ ਜਿੱਤਿਆ ਸੀ।
ਜਿੱਤੇ।
ਉਹ ਨਾਲ ਨਾਲ ਫਿਰ ਚੱਲਦਾ ਰਿਹਾ ਸਰਪੰਚੀ ਦਾ ਵੀ ਕੰਮ ਔਰ ਚੇਅਰਮੈਨੀ ਦਾ ਵੀ। ਔਰ ਕਾਫੀ ਉਦੋਂ ਤੋਂ ਲੈ ਕੇ ਬਸ ਫਿਰ ਉਸ ਤੋਂ ਬਾਅਦ ਤਾਂ ਪਿੱਛਾ ਮੁੜ ਕੇ ਨਹੀਂ ਦੇਖਿਆ, ਫਿਰ ਆਪਦਾ ਕੰਮ ਕੁੰਮ ਵੀ ਫਿਰ।
ਫਿਰ ਲੋਕਾਂ ਨੂੰ ਸਮਰਪਿਤ ਹੋ ਗਏ।
ਹਾਂਜੀ, ਫਿਰ ਬਸ ਸਾਰਾ ਟਾਈਮ ਜਿਹੜਾ, ਫੁੱਲ ਟਾਈਮ ਜਿਹੜਾ ਉਦੋਂ ਤੋਂ ਲੈ ਕੇ ਪਾਰਟੀ ਦੇ।
ਪਰਿਵਾਰ ਦੇ ਵਿੱਚ, ਜੇ ਪਰਿਵਾਰ ਦੀ ਗੱਲ ਕੀਤੀ ਜਾਵੇ, ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਤਾਂ ਮੇਰੇ ਫਾਦਰ ਸਾਹਿਬ ਦੀ, ਮਦਰ ਦੀ ਡੈਥ ਤਾਂ ਬਹੁਤ ਪਹਿਲਾਂ ਹੋ ਗਈ ਸੀ। ਔਰ ਫਾਦਰ ਸਾਹਿਬ ਵੀ 2019 ਚ ਸਾਥ ਛੱਡ ਗਏ। ਤੇ ਹੁਣ ਮੇਰੀ ਵਾਈਫ ਆ, ਮੇਰੇ ਬੱਚੇ ਆ ਤਿੰਨ, ਬੇਟੀਆਂ ਦੋ, ਬੇਟਾ ਛੋਟਾ, ਬੇਟੀਆਂ ਦੋਨੇ ਮੈਰਿਡ ਆ। ਤੇ ਉਹ ਬੇਟੀਆਂ ਆਪਦਾ ਪੜ੍ਹ ਕੇ ਵੱਡੀ ਬੇਟੀ।
ਜਦੋਂ ਤੁਸੀਂ ਸਿਆਸਤ 'ਚ ਆ ਜਾਂਦੇ ਆ ਤਾਂ ਤੁਹਾਡਾ ਜ਼ਿਆਦਾ ਸਮਾਂ ਲੋਕਾਂ 'ਚ ਲੰਘਦਾ ਹੈ, ਲੋਕਾਂ ਦੇ ਕੰਮ ਧੰਦੇ ਔਰ ਲੋਕਾਂ ਲਈ ਹੀ ਸਮਰਪਿਤ ਹੋਣਾ ਪੈਂਦਾ ਹੈ ਨਾ। ਹਾਂਜੀ। ਫੇਰ ਹੀ ਕਾਮਯਾਬ ਹੁੰਦਾ ਹੈ ਸਿਆਸੀ। ਕੋਈ ਵੀ ਬੰਦਾ ਜਿਹੜਾ ਨਹੀਂ ਲੋਕਾਂ ਨੂੰ ਸਮਰਪਿਤ ਹੁੰਦਾ, ਉਹਨੂੰ ਫਿਰ ਲੋਕ ਵੀ ਲਾਂਭੇ ਕਰ ਦਿੰਦੇ ਆ। ਤੁਸੀਂ ਜਿਵੇਂ ਇੱਕ ਸਫਲ ਸਿਆਸੀ ਜੀਵਨ ਅੱਗੇ ਵਧਾਇਆ ਤੇ ਉਹਦੇ ਵਿੱਚ ਪਰਿਵਾਰ ਦਾ ਕਿਹੋ ਜਿਹਾ ਯੋਗਦਾਨ ਰਿਹਾ? ਪਰਿਵਾਰ ਨੇ ਕਦੇ ਇਹ ਨਹੀਂ ਕਿਹਾ ਕਿ ਤੁਸੀਂ ਜਿਹੜੀਆਂ ਘਰੇਲੂ ਜ਼ਿੰਮੇਵਾਰੀਆਂ, ਉਹ ਫਿਰ ਤੁਸੀਂ ਕਈ ਵਾਰ ਮਿਸ ਵੀ ਕਰ ਜਾਂਦੇ ਆ ਅਸੀਂ?
ਮੈਂ ਤਾਂ ਇਹ ਜੱਜ ਕੀਤਾ ਵੀ ਜੇ ਅਸੀਂ ਇਮਾਨਦਾਰੀ ਦੇ ਨਾਲ ਨਾ ਕਿਸੇ ਨੂੰ ਮਤਲਬ ਐਵੇਂ ਗੁੰਮਰਾਹ ਨਹੀਂ ਕਰਨਾ, ਆਪਦੀ ਸਿਆਸੀ ਜੀਵਨ ਦੇ ਵਿੱਚ ਇਹੋ ਜਿਹਾ ਰੱਖਿਆ, ਸ਼ੁਰੂ ਤੋਂ ਸਿੱਖਿਆ ਜੋ ਆਪਦੇ ਆਗੂ ਸਾਹਿਬਾਨਾਂ ਤੋਂ ਵੀ, ਮਾਂ ਬਾਪ ਤੋਂ ਇਹੀ ਮਿਲੀ ਵੀ ਜਿਹੜਾ ਕੰਮ ਆ ਕਿਸੇ ਦਾ ਸਮੂਥਲੀ ਆਪਾਂ ਇਮਾਨਦਾਰੀ ਦੇ ਨਾਲ ਜੇ ਅਗਲੇ ਨੂੰ ਸਿੱਧੇ ਰਾਹ, ਕਿਸੇ ਨੂੰ ਗਲਤ ਰਾਏ ਨਹੀਂ ਦੇਣੀ। ਔਰ ਤੁਸੀਂ ਆਪਦਾ ਕੰਮ ਜੇ ਸਹੀ ਢੰਗ ਨਾਲ ਕਰ, ਮੈਂ ਸਮਝਦਾ ਪ੍ਰਮਾਤਮਾ ਤੁਹਾਡੇ ਜਿਹੜੇ ਕਾਰਜ ਆ ਨਾ, ਆਪਦੇ ਆਪ ਕਰਦਾ।
ਆਪ ਕਰਦਾ।
ਵਾਕਈ ਤੁਹਾਡੀ ਗੱਲ ਸਹੀ ਆ ਵੀ ਮੈਥੋਂ ਘਰ ਦੀਆਂ ਜ਼ਿੰਮੇਵਾਰੀਆਂ ਤੋਂ ਮੈਂ ਨਾਲ ਦੀ ਨਾਲ ਪੂਰੀ ਮਿਹਨਤ ਪੂਰੀ ਮਤਲਬ ਜਾਈਦਾ, ਨਿਭਾਈ ਦੀਆਂ ਵੀ ਆ ਸਾਰੀਆਂ, ਕਰੀਦੇ ਸਾਰੇ ਫੰਕਸ਼ਨ ਵੀ ਜੋ ਵੀ ਹੈ, ਘਰੇ ਵੀ ਦੇਖੀਦਾ, ਪਰ ਉਹ ਪਤਾ ਨਹੀਂ ਕਿਵੇਂ ਵਿੱਚੋਂ ਟਾਈਮ ਟੂਮ ਨਿਕਲ ਆਉਂਦਾ, ਆਪ ਹੀ ਮਤਲਬ ਹੋਈ ਜਾਂਦਾ ਸਾਰਾ ਕੁਝ।
ਪਰਿਵਾਰ ਦਾ ਲਾਂਭਾ ਨਹੀਂ ਆਇਆ?
ਨਹੀਂ, ਪਰਿਵਾਰ ਦਾ ਸਾਥ ਮੈਨੂੰ ਪੂਰਾ, ਐਵੇਂ ਮੈਂ ਕਹਿੰਦਾ ਵੀ ਮੈਨੂੰ ਬੱਚਿਆਂ ਤੱਕ ਲਾ ਕੇ ਮੇਰੀ ਵਾਈਫ, ਉਹ ਵੀ ਕਾਉਂਸਲਰ ਨੇ।
ਉਹਨਾਂ ਦੀ ਵੀ ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਲੰਡੇਕੇ ਸਾਹਿਬ ਦੀ ਧਰਮ ਪਤਨੀ ਜੀ, ਉਹ ਚਰਚਾ ਦੇ ਵਿੱਚ ਉਦੋਂ ਆਏ ਜਦੋਂ ਐਮਸੀ ਦੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਮੋਗਾ ਦੇ ਮੌਜੂਦਾ ਵਿਧਾਇਕ ਉਸ ਸਮੇਂ ਦੇ ਹਰਜੋਤ ਕਮਲ, ਉਹਨਾਂ ਦੇ ਧਰਮ ਪਤਨੀ ਨੂੰ ਜਿਹੜਾ ਕਾਂਗਰਸ ਸਰਕਾਰ ਹੁੰਦਿਆਂ, ਮੇਰੇ ਖਿਆਲ ਜੇ ਮੈਂ ਸਹੀ ਹਾਂ ਤਾਂ, ਕਾਂਗਰਸ ਸਰਕਾਰ ਹੁੰਦਿਆਂ ਉਹਨਾਂ ਨੂੰ ਵੱਡੇ ਮਾਰਜਨ ਦੇ ਨਾਲ ਜਿਹੜਾ ਐਮਸੀ ਦੀ ਚੋਣ ਦੇ ਵਿੱਚ ਹਰਾ ਕੇ ਉਹ ਕਾਉਂਸਲਰ ਬਣੇ ਔਰ ਇਸ ਦੇ ਨਾਲ ਜਿਹੜਾ ਲੰਡੇਕੇ ਪਰਿਵਾਰ ਦਾ ਜਿਹੜਾ ਸਿਆਸੀ ਰੁਤਬਾ ਬਹੁਤ ਉੱਚਾ ਹੋ ਗਿਆ ਸੀਗਾ ਉਸ ਵੇਲੇ।
ਹਾਂਜੀ। ਮੌਜੂਦਾ ਸਰਕਾਰ।
ਮਤਲਬ ਪੂਰੇ ਪਤਾ ਲੱਗ ਗਿਆ ਸੀ, ਬੋਲਬਾਲਾ ਹੋ ਗਿਆ ਸੀ ਕਿ ਇੱਕ ਐਮਐਲਏ ਦੀ ਧਰਮ ਪਤਨੀ ਨੂੰ ਕਾਂਗਰਸ ਦੀ ਸਰਕਾਰ ਦੇ ਵਿੱਚ ਕਾਂਗਰਸੀ ਐਮਐਲਏ ਦੀ ਪਤਨੀ ਨੂੰ ਐਮਸੀ ਦੀ ਚੋਣ ਹਰਾਉਣੀ ਔਰ ਇਹ ਕੋਈ ਨਿੱਕੀ ਮੋਟੀ ਗੱਲ ਨਹੀਂ ਸੀਗੀ।
ਹਾਂਜੀ, ਉਹ ਸੀ ਅਸੀਂ ਪਹਿਲਾਂ ਇਦੋਂ ਪਹਿਲਾਂ ਜਿਹੜੇ 2015 ਦੇ ਵਿੱਚ ਚੋਣ ਲੜੀ ਸੀ ਕੌਂਸਲਰ ਦੀ ਮੇਰੀ ਵਾਈਫ ਨੇ, ਉਹ ਵਾਰਡ ਨੰਬਰ 49 ਤੋਂ ਸੀ, ਜਿਹਦੇ ਚ ਆਹ ਸਾਰਾ ਮਾਡਲ ਟਾਊਨ ਏਰੀਆ ਇੱਧਰ ਸੂਰਜ ਨਗਰ ਤੱਕ ਆ ਜਾਂਦਾ ਔਰ ਮੇਰਾ ਪਿੰਡ ਦਾ ਜਿਹੜਾ ਏਰੀਆ ਉਹ ਪਰਲੇ ਪਾਸੇ ਰਹਿ ਗਿਆ, ਉਹ ਚ ਕੁਛ ਹਿੱਸਾ ਸੀਗਾ। ਔਰ ਉਦੋਂ ਵੀ ਕਿਉਂਕਿ ਐਕਚੁਅਲ ਸਾਡੀ ਟਿਕਟ ਤਾਂ ਪਰਲੇ ਪਾਸੇ ਬਣਦੀ, ਚਲੋ ਕਈ ਗੱਲਾਂ ਹੋ ਜਾਂਦੀਆਂ ਸਿਆਸਤ ਦੇ ਵਿੱਚ, ਸਾਨੂੰ ਟਿਕਟ ਇੱਧਰੋਂ ਦਿੱਤੀ, ਪਰ ਅਸੀਂ ਬੜੇ ਵਧੀਆ ਮਾਰਜਨ ਨਾਲ ਉਦੋਂ ਵੀ ਸੀਟ ਜਿੱਤੀ। ਔਰ ਹੁਣ ਇਸ ਵਾਰ ਐਕਚੁਅਲ ਸਹੀ ਦੱਸਾਂ ਤਾਂ ਮੇਰਾ ਮਨ ਨਹੀਂ ਸੀ ਐਮਸੀ ਦੀ ਚੋਣ ਲੜਨ ਦਾ। ਔਰ ਮੈਂ ਚਾਹੁੰਦਾ ਸੀ ਵੀ ਆਪਦੇ ਬੰਦੇ ਜਿਹੜੇ ਨਾਲ ਮੇਰੇ ਸਾਥੀ ਆ, ਉਹਨਾਂ ਨੂੰ ਚੋਣ ਲੜਾਈਏ। ਤੇ ਔਰ ਮੈਂ ਰਜਿੰਦਰ ਸਿੰਘ ਬਰਾੜ ਨਾਲ ਵੀ ਗੱਲ ਕੀਤੀ ਸੀ, ਬਰਾੜ ਸਾਹਿਬ ਨੂੰ ਵੀ, ਉਹ ਕਹਿੰਦੇ ਚਲੋ ਦੇਖ ਲਓ ਤੁਸੀਂ। ਔਰ ਉਹ ਫਿਰ ਜਦੋਂ ਸਾਡੇ ਹਲਕੇ ਦੇ ਵਿਧਾਇਕ ਸੀਗੇ ਕਾਂਗਰਸ ਪਾਰਟੀ ਵੱਲੋਂ ਡਾਕਟਰ ਹਰਜੋਤ ਕਮਲ ਜੀ, ਉਹਨਾਂ ਨੇ ਉੱਥੋਂ ਚੋਣ ਲੜਨ ਦਾ ਉਹਨਾਂ ਨੇ ਧਰਮ ਪਤਨੀ ਨੇ ਫੈਸਲਾ ਲੈ ਲਿਆ। ਫਿਰ ਉਹ ਇਉਂ ਸੀ ਵੀ ਜਿੱਥੇ ਪਾਰਟੀ ਦੀ ਕਿਸੇ ਅਣਖ ਦਾ ਸਵਾਲ ਦਾ ਸਵਾਲ
ਈਗੋ ਦਾ ਸਵਾਲ, ਇਹ ਪਾਰਟੀ ਬਿਲਕੁਲ ਇੱਜ਼ਤ ਦਾ ਸਵਾਲ ਬਣ ਗਿਆ।
ਫਿਰ ਉੱਥੇ ਮਤਲਬ ਮੈਂ ਆਪ ਖੁਦ ਕਹਿ ਕੇ ਮੈਂ ਕਿਹਾ ਵੀ ਨਹੀਂ ਹੁਣ
ਅਸੀਂ ਟੱਕਰ ਲਵਾਂਗੇ।
ਵੀ ਨਹੀਂ ਕਿਉਂਕਿ ਉੱਥੋਂ ਜੇ ਅਸੀਂ ਨਹੀਂ ਚੋਣ ਲੜਦੇ ਤਾਂ ਅਗਲੇ ਨੇ ਇਹੀ ਕਹਿਣਾ ਸੀ ਵੀ ਇਹ ਪਤਾ ਨਹੀਂ ਜਾਣ ਕੇ ਭੱਜ ਗਏ ਜਾਂ ਕਿਸ ਤਰ੍ਹਾਂ, ਪਰ ਉੱਥੇ
ਔਰ ਪਾਰਟੀ ਦੀ ਇੱਜ਼ਤ ਨੂੰ ਵੀ ਇੱਕ ਧੱਕਾ ਲੱਗਣਾ ਸੀ।
ਔਰ ਆਪਾਂ ਤਾਂ ਕੌਣ ਆ, ਪ੍ਰਮਾਤਮਾ ਨੇ ਕਿਰਪਾ ਕੀਤੀ ਔਰ ਅਸਲ ਸਹੀ ਮਾਇਨੇ ਜਿਹੜਾ ਮੇਰਾ ਪਿੰਡ ਵਾਸੀਆਂ ਦਾ, ਮੁਹੱਲਾ ਵਾਸੀਆਂ ਦਾ ਸਾਥ ਜਿਹੜਾ ਮੈਨੂੰ ਨਗਰ ਨਿਵਾਸੀਆਂ ਦਾ, ਕਿਉਂਕਿ ਪਹਿਲਾਂ ਤੋਂ ਲੈ ਕੇ ਸਰਪੰਚੀ, ਇਦੋਂ ਪਹਿਲਾਂ ਮੈਂ ਸਰਪੰਚ ਜਿਹੜਾ ਦੇ ਟਾਈਮ ਦੇ ਵਿੱਚ ਜੋ ਪਿੰਡ ਦਾ ਵਿਕਾਸ ਜਾਂ ਕੋਈ ਕੰਮ ਕਰਵਾਏ, ਫਿਰ ਜਦੋਂ ਅਸੀਂ 15 ਚ ਐਮਸੀ ਬਣੇ ਆ, ਔਰਲਾ ਏਰੀਆ ਸਾਰਾ, ਉਹਦੀ ਕੋਈ ਰੋਡ ਨਹੀਂ ਸੀ, ਕੋਈ ਸੀਵਰ ਨਹੀਂ ਸੀ, ਸਾਰਾ ਉਹ ਡਿਵੈਲਪ ਕਰਾਇਆ। ਔਰ ਇਸ ਵਾਰ ਸਾਨੂੰ ਜਿਹੜੀ ਫਿਰ ਵਾਰਡ ਨੰਬਰ 1 ਦੀ ਜ਼ਿੰਮੇਵਾਰੀ ਮਿਲ ਗਈ। ਔਰ ਉਹਦਾ ਵੀ ਜਿਹੜੀ ਸੇਵਾ ਦਿੱਤੀ ਹੈ, ਉਹ ਨਿਭਾ ਰਹੇ ਆ। ਮੇਰੀ ਵਾਈਫ ਆ ਕੌਂਸਲਰ, ਕਿਉਂਕਿ ਮੈਂ ਤਾਂ ਹੁਣ ਬਾਹਰ ਅੰਦਰਲੇ ਕੰਮ, ਫਿਰ ਉਹ ਜਿਹੜਾ ਪਿੱਛੇ ਕੋਈ ਵੀ ਹੈਗਾ, ਕੋਈ ਆਉਣਾ ਕਿਸੇ ਨੇ, ਉਹਨਾਂ ਨੂੰ ਅਟੈਂਡ ਕਰਨਾ, ਸਾਰਾ ਪਿੰਡ ਦਾ ਜੋ ਵੀ ਵਾਰਡ ਦੇ ਕੋਈ ਆਉਂਦੇ ਆ, ਪਬਲਿਕ ਆਉਂਦੀ ਕੋਈ ਕੰਮ ਵਾਸਤੇ, ਈਵਨ ਕਿ ਉਹ ਸਾਰਾ ਹੀ, ਕਿਉਂਕਿ ਸਾਡਾ ਪਹਿਲਾਂ ਤੋਂ ਹੀ ਰੁਝਾਨ ਬਣਿਆ ਹੋਇਆ ਇੱਕ ਸਰਪੰਚੀ ਵਾਲਾ, ਉਹ ਚ ਜਿਹੜਾ ਵਾਰਡ ਨੰਬਰ 50, ਵਾਰਡ ਨੰਬਰ 2 ਔਰ ਵਾਰਡ ਨੰਬਰ 1 ਤਿੰਨੋਂ ਲੰਡੇ ਜਾਂਦੇ ਹੀ ਟੁੱਟੇ ਹੋਏ ਆ।
ਜੀ ਜੀ ਬਿਲਕੁਲ।
ਉਹ ਸਾਰਾ ਮੇਰਾ ਉੱਥੇ ਉਹਦੇ ਨਾਲ ਸਰਕਲ ਸਾਰਿਆਂ ਨਾਲ ਉਹ ਉਹ ਸਾਰੇ ਆਉਂਦੇ ਆ, ਅਜੇ ਵੀ ਦੂਜੇ ਵਾਰਡਾਂ ਦੇ ਵੀ ਆ ਜਾਂਦੇ ਆ, ਸਾਡੇ ਟੈਸਟ ਕਰਨੇ ਆ, ਮੋਹਰ ਲਾਉਣੀ, ਬਸ ਸੇਵਾ ਕਰੀ ਜਾਂਦੇ ਜੀ ਉਹ ਜਿਵੇਂ ਪਰਮਾਤਮਾ।
ਬਣਿਆ ਹੋਇਆ ਸੀਗਾ। ਤੇ ਬਿਲਕੁਲ। ਸ਼੍ਰੋਮਣੀ ਅਕਾਲੀ ਦਲ ਦੀ ਜੇ ਰਾਜਨੀਤੀ ਦੀ ਗੱਲ ਕੀਤੀ ਜਾਵੇ, ਤੁਸੀਂ ਜਿਵੇਂ 2007 ਤੋਂ ਲੈ ਕੇ 2017 ਤੱਕ 10 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ। ਮੈਂ ਪਿਛਲੇ ਦਿਨੀ ਇੱਕ ਪੋਲੀਟੀਕਲ ਪਾਰਟੀ ਦੇ ਆਗੂ ਨਾਲ ਗੱਲ ਕਰ ਰਿਹਾ ਸੀ, ਉਹਨਾਂ ਦਾ ਕਹਿਣਾ ਸੀ, ਉਹ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਬਾਰੇ ਇਹ ਕਿਹਾ ਜਾਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਹੈਗੇ ਆ ਨਾ, ਲੀਡਰ, ਉਹ ਜਦੋਂ ਕੰਮ ਕਰਾਉਂਦੇ ਆ ਤਾਂ ਉਹ ਧੱਕਾ ਬਹੁਤ ਵਰਤਦੇ ਆ। ਜੇ ਕੋਈ ਕੰਮ ਹੈ ਤਾਂ ਉਹ ਮਤਲਬ ਜੇ ਪੁਲਿਸ ਰਾਹੀਂ, ਉਹ ਇੱਕ ਨਿੱਕੀ ਜਿਹੀ ਗੱਲ ਸੀ, ਉਹਨਾਂ ਨੇ ਗੱਲ ਕੀਤੀ ਕਿ ਕੋਈ ਸਰਪੰਚ ਸੀ, ਉਹਨਾਂ ਨੂੰ ਜਿਹੜਾ ਸਰਪੰਚੀ ਜਿੱਤੇ ਤੇ ਅਕਾਲੀ ਦਲ ਦੀ ਸਰਕਾਰ ਸੀ, ਤੇ ਅਕਾਲੀ ਦਲ ਦੇ ਸਰਕਾਰ ਮੌਕੇ ਥਾਣੇ ਦੇ ਐਸਐਚਓ ਨੇ ਉਹਨਾਂ ਨੂੰ ਬੁਲਾ ਕੇ ਕਿਹਾ ਵੀ ਮੈਨੂੰ ਫਲਾਨੇ ਲੀਡਰ ਸਾਹਿਬ ਦਾ ਹੁਕਮ ਆਇਆ ਵੀ ਤੂੰ ਰਾਤ ਜਿੱਤਿਆ ਤੇ ਤੂੰ ਅਕਾਲੀ ਦਲ ਦਾ ਪੱਲਾ ਪਾ ਲਾ ਤੇ ਨਹੀਂ ਫਿਰ ਤੇਰੇ ਨਾਲ ਮਾੜੀ ਹੋ। ਇਹ ਕਿਹਾ ਜਾਂਦਾ ਕਿ ਅਕਾਲੀ ਦਲ ਜਿਹੜੀ ਧੱਕੇ ਦੀ ਰਾਜਨੀਤੀ, ਧੱਕਾ ਥੋੜਾ ਜਿਹਾ ਜ਼ਿਆਦਾ ਕਰਦੇ ਆ ਅਕਾਲੀ। ਤੁਸੀਂ 7 ਤੋਂ 17 ਤੱਕ ਤੁਸੀਂ ਵੀ ਜਿਹੜੀ ਐਕਟਿਵ ਰਾਜਨੀਤੀ 'ਚ ਰਹੇ ਹੋ, ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ ਕਿ ਵਾਕਈ ਅਕਾਲੀ ਧੱਕਾ ਕਰਦੇ ਆ?
ਤੁਸੀਂ, ਮੈਂ ਹੁਣ ਹੋ ਸਕਦਾ ਹੈ, ਕਿਉਂਕਿ ਪਾਰਟੀਆਂ ਦੇ ਹਰ ਤਰ੍ਹਾਂ ਦਾ ਬੰਦੇ ਹੁੰਦੇ ਆ, ਪਰ ਤੁਸੀਂ, ਮੈਂ ਤਾਂ ਆਪਦੀ ਸਫਾਈ ਦੇ ਸਕਦਾ। ਕੋਈ ਕਿਸੇ ਮਹਿਕਮੇ ਜਾ ਕੇ ਕਿਸੇ ਅਫਸਰ ਨੂੰ, ਕਿਸੇ ਮੁਲਾਜ਼ਮ ਨੂੰ ਪੁੱਛੋ ਵੀ ਕਦੇ ਕੋਈ ਇਹੋ ਜਿਹੀ ਗੱਲ, ਹਰ ਥਾਂ।
ਮਤਲਬ ਤੁਹਾਡੇ ਕਹਿਣ ਦਾ ਭਾਵ ਕਿ ਬੰਦੇ ਤੇ ਡਿਪੈਂਡ ਕਰਦਾ ਹੈ ਕਿ ਮਤਲਬ ਇਹ ਪਾਰਟੀ ਤੇ ਧੱਬਾ ਲਾਉਣਾ ਗਲਤ ਹੈ।
ਦੇਖੋ, ਪਾਰਟੀ ਜੇ ਅਸੀਂ ਕੋਈ ਅਜਿਹੀਆਂ ਗੱਲਾਂ ਕਰਾਂਗੇ ਤਾਂ ਉਹ ਵਾਕਈ ਬਦਨਾਮੀ ਕਿਹਦੀ ਪਾਰਟੀ ਦੀ ਹੁੰਦੀ ਹੈ। ਔਰ ਅਸੀਂ ਇੱਕ ਜ਼ਿੰਮੇਵਾਰ ਵਿਅਕਤੀ ਹੋਣ ਦੇ ਨਾਤੇ ਪਾਰਟੀ ਵੱਲੋਂ ਦਿੱਤੀਆਂ ਸੇਵਾਵਾਂ ਨੂੰ ਮੁੱਖ ਰੱਖ ਕੇ ਸਾਡਾ ਫਰਜ਼ ਬਣ ਜਾਂਦਾ ਵੀ ਅਸੀਂ ਪਾਰਟੀ ਨੂੰ ਹੋਰ ਤਾਂ ਚੱਕੀਏ। ਅਸੀਂ ਕਈ ਵਾਰ ਸਾਡੇ ਨਾਲ ਆਪਦੇ ਨਾਲ ਵੀ ਧੱਕਾ ਹੁੰਦਾ ਹੋਵੇ ਤਾਂ ਸਾਨੂੰ ਉੱਥੇ ਵੀ ਕਈ ਵਾਰ ਅਸੀਂ ਕਹਿੰਦੇ ਵੀ ਨਿੱਜੀ ਕੰਮ 'ਚ ਕਿਸੇ 'ਚ ਉਹਨੂੰ ਵੀ ਅਸੀਂ ਹਾਈਲਾਈਟ ਨਹੀਂ ਕਰਦੇ ਵੀ ਅਗਲਾ ਕਹੂਗਾ ਇਹ ਤਾਂ ਸਿਆਸੀ ਬੰਦੇ ਆ, ਕਿਉਂਕਿ ਸਿਆਸੀ ਬੰਦੇ ਦਾ ਨਾਂ ਤਾਂ ਉਦਾਂ ਹੀ
ਕਈ ਵਾਰ ਇਗਨੋਰ ਕਰਨਾ ਪੈਂਦਾ ਕਈ ਵਾਰ।
ਉੱਥੇ ਵੀ ਇਗਨੋਰ ਕਰਨਾ ਪੈਂਦਾ ਵੀ, ਕਿਉਂਕਿ ਜੇ ਅਸੀਂ ਪਾਰਟੀ ਦੇ ਵਿੱਚ ਰਹਿਣਾ ਤਾਂ ਸਾਨੂੰ ਸਾਰੇ ਪਾਰਟੀ ਦਾ ਖਿਆਲ ਰੱਖਣਾ ਪੈਂਦਾ ਇਹਨਾਂ ਗੱਲਾਂ ਤੋਂ ਵੀ ਕਿਸੇ ਗੱਲੋਂ ਪਾਰਟੀ ਦੀ ਬਦਨਾਮੀ ਨਾ ਹੋਵੇ।
ਤੇ ਜੇ ਗੱਲ ਕੀਤੀ ਜਾਵੇ ਜਥੇਦਾਰ ਤੋਤਾ ਸਿੰਘ ਜੀ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਜਿਨ੍ਹਾਂ ਨੂੰ ਵੈਸੇ ਵੀ ਜਿਹੜਾ ਵਿਕਾਸ ਦਾ ਮਸੀਹਾ ਕਿਹਾ ਜਾਂਦਾ ਸੀ, ਉਹ ਹਮੇਸ਼ਾ ਡਿਵੈਲਪਮੈਂਟ ਬਾਰੇ ਉਹਨਾਂ ਨੇ ਗੱਲ ਕੀਤੀ ਹੈ। ਇਹ ਗੱਲਾਂ ਅਸੀਂ ਅਕਸਰ ਜਿਹੜੀਆਂ ਵਿਰੋਧੀ ਪਾਰਟੀਆਂ ਦੇ ਆਗੂ ਆ, ਉਹਨਾਂ ਦੇ ਮੂੰਹੋਂ ਵੀ ਇਹ ਗੱਲਾਂ ਸੁਣੀਆਂ ਕਿ ਉਹ ਹਮੇਸ਼ਾ ਵਿਕਾਸ ਦੀ ਗੱਲ ਕਰਦੇ ਸੀਗੇ। ਤੇ ਤੁਸੀਂ ਉਹਨਾਂ ਦਾ ਸਾਥ ਵੀ ਮਾਣਿਆ ਹੈ ਉਸ ਦੌਰਾਨ, ਤੁਸੀਂ ਉਹਨਾਂ ਦਾ ਨਾਲ ਵੀ ਰਹੇ ਹੋ। ਤੇ ਕਿਵੇਂ ਦੀ ਰਾਜਨੀਤੀ ਸੀ ਜਥੇਦਾਰ ਤੋਤਾ ਸਿੰਘ ਜੀ ਦੀ? ਮਤਲਬ ਤੁਹਾਨੂੰ ਗਾਈਡ ਕਰਦੇ ਸੀ ਤੇ ਉਹਨਾਂ ਬਾਰੇ ਥੋੜਾ ਜਿਹਾ ਇਹ ਵੀ ਕਿਹਾ ਜਾਂਦਾ ਤਲਖ ਵੀ ਹੋ ਜਾਂਦੇ ਸੀ, ਪਰ ਉਹ ਓਨੇ ਹੀ ਪਿਆਰ ਨਾਲ ਆਪਣੇ ਜਿਹੜੇ ਵਰਕਰ ਸੀ ਉਹਨਾਂ ਨੂੰ ਨਾਲ ਵੀ ਲੈ ਕੇ ਚੱਲਦੇ ਸੀ। ਕੀ ਇਹ ਸੱਚ ਹੈ?
ਇਹ ਵਾਕਈ ਸੱਚੀ ਗੱਲ ਹੈ। ਜਿਹੜਾ ਬੰਦਾ ਅੰਦਰੋਂ ਸੱਚਾਈ ਹੁੰਦੀ ਨਾ, ਜਾਂ ਜਿਹੜਾ ਪਾਰਟੀ ਨੂੰ ਸਮਰਪਿਤ ਹੈ, ਉਹਨੂੰ ਕਈਆਂ ਗੱਲਾਂ ਤੇ ਸਾਡੇ ਵਰਕਰਾਂ, ਅਸੀਂ ਕੋਈ ਜਿਹੜੇ ਥੱਲੇ ਵਾਲੇ ਵਰਕਰ ਆ, ਕੋਈ ਗੱਲ ਗਲਤ ਕਰਦੇ ਆ ਤਾਂ ਉੱਥੇ ਜਿਹੜਾ ਲੀਡਰ ਆ ਉਹਨੂੰ ਗੁੱਸਾ ਵੀ ਆ ਜਾਂਦਾ। ਠੀਕ ਆ, ਉਹਨਾਂ ਦਾ ਬਾਕੀ ਜਿਹੜਾ ਉਹਨਾਂ ਦਾ ਗੁੱਸਾ ਝੱਲ ਜਾਂਦਾ ਸੀ,
ਉਹ ਕਾਮਯਾਬ ਹੋ ਜਾਂਦਾ ਸੀ।
ਉਹ ਕਾਮਯਾਬ ਹੋ ਜਾਂਦਾ ਸੀ।
ਬਿਲਕੁਲ, ਇਹ ਗੱਲ ਕਹੀ ਜਾਂਦੀ ਹੈ।
ਭੱਜ ਜਾਂਦਾ ਸੀ, ਉਹ ਫਿਰ ਕਿਸੇ ਕੰਮ ਦਾ ਨਹੀਂ ਸੀ ਰਹਿੰਦਾ।
ਬਿਲਕੁਲ, ਉਹਨਾਂ ਬਾਰੇ ਅਕਸਰ ਕਿਹਾ ਜਾਂਦਾ ਕਿ ਉਹ ਜਿੰਨੀ ਛੇਤੀ ਤਲਖ ਹੁੰਦੇ ਸੀ।
ਉਹਨਾਂ ਨੂੰ ਜਿਹੜੀ ਵਿਕਾਸ ਵਾਲੀ ਗੱਲ ਕਰਦੇ ਨੇ, ਉਹ ਤਾਂ ਉਹਨਾਂ ਦੇ ਦਿਮਾਗ ਸੀ। ਉਹ ਮਤਲਬ ਜਿਵੇਂ ਵੱਡੇ ਬਾਦਲ ਸਾਹਿਬ ਉਹਨਾਂ ਨੂੰ ਹਰ ਥਾਂ ਕਹਿੰਦੇ ਹੁੰਦੇ ਸੀ ਵੀ ਸ਼੍ਰੋਮਣੀ ਅਕਾਲੀ ਦਲ ਦਾ ਦਿਮਾਗ ਹੈ ਜਥੇਦਾਰ ਜੀ। ਉਹਨਾਂ ਨੂੰ ਪਤਾ ਸੀ ਵੀ ਕਿੱਥੋਂ ਕਿਹੜੀ ਚੀਜ਼ ਦੀ ਸਮੱਸਿਆ ਕਿੱਥੋਂ ਆ, ਕਿਸਾਨ ਨੂੰ ਕੀ ਪ੍ਰੋਬਲਮ ਆ, ਮਜ਼ਦੂਰ ਨੂੰ ਕੀ ਪ੍ਰੋਬਲਮ, ਸਾਡੇ ਘਰ ਨਿੱਕੀਆਂ ਨਿੱਕੀਆਂ ਸਮੱਸਿਆਵਾਂ ਪਿੰਡਾਂ ਦੀਆਂ, ਸ਼ਹਿਰਾਂ ਦੀਆਂ, ਉਹ ਮਤਲਬ ਉਹ ਲੈ ਕੇ ਉਹ ਪਾਰਟੀ ਦੇ ਵਿੱਚ ਰੱਖਦੇ ਸੀ ਉੱਥੇ ਮੁੱਦੇ। ਕੈਬਨਿਟ ਦੀ ਮੀਟਿੰਗ ਦੇ ਵਿੱਚ ਉੱਥੇ ਲਿਜਾ ਕੇ ਸਕੀਮਾਂ ਦੱਸਦੇ ਸੀ, ਤਾਂ ਹੀ ਬਾਦਲ ਸਾਹਿਬ ਉਹਨਾਂ ਨੂੰ ਪਾਰਟੀ ਦਾ ਦਿਮਾਗ ਕਹਿੰਦੇ ਸੀ ਸ਼੍ਰੋਮਣੀ ਅਕਾਲੀ ਦਲ। ਉਹ ਵਿੱਚੋਂ ਵਿਚਰੇ ਸੀ, ਉਹਨਾਂ ਦੇ ਟਿੱਪ ਤੇ ਯਾਦ ਸੀ ਉਹਨਾਂ ਨੂੰ। ਉਹਨਾਂ ਨੂੰ ਮੇਰਾ ਖਿਆਲ ਆ ਵੀ ਇੱਕ ਪਿੰਡ ਦੇ ਸਰਪੰਚ ਨੂੰ ਜਾਂ ਮੈਂਬਰ ਨੂੰ ਜਾਂ ਆਮ ਲੋਕਾਂ ਨੂੰ ਪਤਾ ਹੀ ਹੁੰਦਾ ਵੀ ਇੱਥੇ ਕਿੰਨੇ ਟਰਾਂਸਫਾਰਮਰ ਆ।
ਬਿਲਕੁਲ, ਇਹ ਗੱਲ ਅਕਸਰ ਉਹਨਾਂ ਬਾਰੇ ਕਹੀ ਜਾਂਦੀ ਹੈ।
ਕਿਹੜਾ ਕਿੰਨੀ ਪਾਵਰ ਦਾ, ਉਹਨਾਂ ਕੋਲ ਤਾਂ ਇੰਨੀ ਇੰਨੀ ਚੀਜ਼ ਉਹਨਾਂ ਨੂੰ ਮੂੰਹ ਜ਼ਬਾਨੀ
ਕਈ ਵਾਰ ਸਮਾਗਮਾਂ 'ਚ ਜਾਂ ਕਿਸੇ ਫੰਕਸ਼ਨ ਤੇ ਬੋਲਦਿਆਂ ਜਦੋਂ ਉਹ ਆਪਣੀਆਂ ਜਾਂ ਵਿਕਾਸ ਦੀਆਂ ਪ੍ਰਾਪਤੀਆਂ ਗਿਣਾਉਣ ਲੱਗਦੇ ਸੀ, ਤਾਂ ਉਹ ਕੋਈ ਕਾਗਜ਼ ਨਹੀਂ ਹੁੰਦਾ ਸੀ ਉਹਨਾਂ ਕੋਲ ਤੇ ਉਹ ਦਿਨ, ਤਰੀਕ, ਉਹ ਸੰਨ ਇਨ ਬਿਨ ਬੋਲ ਦਿੰਦੇ ਸੀ, ਕਿਹੜਾ ਗ੍ਰਿਡ, ਕਿਹੜਾ ਸਕੂਲ ਕਦੋਂ ਅਪਗ੍ਰੇਡ ਹੋਇਆ, ਕਿਹੜਾ, ਮਤਲਬ ਇਹ ਉਹਨਾਂ ਦੀ ਖਾਸੀਅਤ ਸੀ।
ਬਾਕੀ ਉਹ ਜਿਹੜਾ ਕੰਮ ਉਹਨਾਂ ਨੂੰ ਲੱਗਦਾ ਸੀ ਵੀ ਆਹ ਹੋਣ ਵਾਲਾ, ਉਹਨੂੰ ਪਹਿਲ ਦਿੰਦੇ ਸੀ ਔਰ ਵਿਕਾਸ ਦੇ ਜਿਹੜਾ ਕੋਈ ਸਾਂਝਾ ਕੰਮ ਲੈ ਕੇ ਉਹਨਾਂ ਕੋਲੇ ਆਉਂਦਾ ਸੀ ਨਾ, ਉਹਨੂੰ ਤਾਂ ਉਹ ਦੋਹੀਂ ਹੱਥੀਂ ਮਤਲਬ ਕਹਿੰਦੇ ਸੀ ਵੀ ਆ ਜਾਓ।
ਚੇਅਰਮੈਨ ਸਾਹਿਬ, ਇੱਕ ਇਹੋ ਜਿਹਾ ਦੌਰ ਵੀ ਆਇਆ ਸੀਗਾ ਕਿ ਜਥੇਦਾਰ ਜੀ ਤੇ ਦੋਸ਼ ਵੀ ਲੱਗੇ, ਜਦੋਂ ਖੇਤੀਬਾੜੀ ਮੰਤਰੀ ਰਹੇ, ਉਸ ਤੋਂ ਬਾਅਦ ਕੁਝ ਦੋਸ਼ ਲੱਗੇ ਜਿਨ੍ਹਾਂ ਦਾ ਵੀ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਉਹ ਉਸ ਸਮੇਂ ਤੁਸੀਂ ਵੀ ਉਹਨਾਂ ਦੇ ਨਜ਼ਦੀਕ ਰਹੇ ਹੋ, ਉਸ ਸਮੇਂ ਡੋਲੇ ਨਹੀਂ ਉਹ ਜਾਂ ਉਹਨਾਂ ਦੋਸ਼ਾਂ ਦੇ ਵਿੱਚ ਕਿੰਨੀ ਕੁ ਸੱਚਾਈ ਸੀ? ਕੀ ਇਹ ਰਾਜਨੀਤਿਕ ਸੀਗੇ ਜਾਂ ਤੁਹਾਨੂੰ ਲੱਗਦਾ ਕਿ ਉਸ ਵੇਲੇ ਜਿਹੜਾ ਮਤਲਬ ਜਥੇਦਾਰ ਤੋਤਾ ਸਿੰਘ ਜੀ ਦਾ ਕੀ ਰਿਐਕਸ਼ਨ ਸੀਗਾ, ਤੁਸੀਂ ਨੇੜਿਓਂ ਦੇਖਿਆ?
ਦੇਖੋ, ਦੋਸ਼ ਕਿਸੇ ਤੇ ਲਾ ਦੇਣਾ, ਕਿਸੇ ਦਾ ਕੋਈ ਮੂੰਹ ਨਹੀਂ ਫੜ ਸਕਦਾ, ਜ਼ਬਾਨ ਥੋੜੀ ਫੜ ਲਾਂਗੇ। ਦੋਸ਼ ਲਾ ਕੇ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕੀਤਾ ਖਾਮਖਾ। ਝੂਠ ਆਖਰ ਝੂਠ ਰਹਿੰਦਾ, ਸੱਚ ਦੀ ਜਿੱਤ ਸੱਚ ਦੀ ਹੋਣੀ ਹੈ। ਜਥੇਦਾਰ ਜੀ ਬਿਲਕੁਲ ਸੱਚੇ ਸੁੱਚੇ ਬੰਦੇ ਸੀ, ਨਾਮ ਜਪਣ ਵਾਲੇ ਸੀ। ਉਹ ਧਰਮ ਨੂੰ ਪਹਿਲਾਂ ਰੱਖਦੇ ਸੀ ਔਰ ਸਿਆਸਤ ਨੂੰ ਬਾਅਦ ਚ ਰੱਖਦੇ। ਧਰਮ ਦੇ ਪੱਖ ਤੇ ਉਹ ਬਹੁਤ ਮਤਲਬ ਕਰੜੇ ਸੀ।
ਮਤਲਬ ਜਦੋਂ ਦੋਸ਼ ਲੱਗੇ ਤੇ ਉਹ ਮਤਲਬ ਡੋਲੇ ਨਹੀਂ ਉਹ?
ਡੋਲਣ ਜਦੋਂ ਕੁਛ ਹੈ ਹੀ ਨਹੀਂ ਸੀ, ਉਹਨਾਂ ਨੇ ਕਾਹਦਾ ਡੋਲਣਾ ਸੀਗਾ? ਜਦੋਂ ਉਹ ਤਾਂ ਐਵੇਂ ਹੁਣ ਦੋਸ਼ ਕਿਸੇ ਦੇ ਐਵੇਂ ਝੂਠਾ ਲਾ ਦਿਓ, ਠੀਕ ਹੈ, ਹਰਾਸਮੈਂਟ ਹੁੰਦੀਆਂ ਬੰਦੇ ਨੂੰ ਹੁੰਦੀਆਂ, ਪਰ ਜਿਹੜਾ ਸੱਚ ਤਾਂ ਅਖੀਰ ਤਾਂ ਸਾਹਮਣੇ ਆ ਜਾਂਦਾ ਨਾ ਮਿੱਤਰ ਕੇ ਸੱਚ ਤਾਂ ਸੱਚ ਹੀ ਹੁੰਦਾ। ਜੇ ਕੋਈ ਉਹਦੀ ਗੱਲ ਹੋਵੇ ਤਾਂ ਫੇਰ ਬੰਦੇ ਨੂੰ, ਜਿਹੜਾ ਬੰਦਾ ਝੂਠਾ ਉਹਦੇ ਤਾਂ ਪੈਰ ਹੀ ਨਹੀਂ ਹੁੰਦੇ ਸੱਚੇ ਨੂੰ।
ਜੇ ਸਿਆਸਤ ਦੀ ਗੱਲ ਕੀਤੀ ਜਾਵੇ, ਤੁਸੀਂ ਉਹਨਾਂ ਦੀ ਸਿਆਸਤ ਵੀ ਦੇਖੀ ਹੈ ਤੇ ਤੁਸੀਂ ਅੱਜ ਬਰਜਿੰਦਰ ਸਿੰਘ ਜੀ ਮੱਖਣ ਬਰਾੜ ਉਹਨਾਂ ਦੇ ਨਾਲ ਵੀ ਬਹੁਤ ਨੇੜਿਓਂ ਵਿਚਰਦੇ ਹੋ ਹਨਾ ਸਿਆਸਤ ਦੇ ਵਿੱਚ। ਕੀ ਤੁਹਾਨੂੰ ਲੱਗਦਾ ਕਿ ਜਿਹੜਾ ਜਥੇਦਾਰ ਜੀ ਦੇ ਵਿੱਚ ਜਿਹੜੇ ਗੁਣ ਸੀਗੇ ਤੇ ਬਰਜਿੰਦਰ ਸਿੰਘ ਜੀ ਮੱਖਣ ਬਰਾੜ, ਉਹਨਾਂ ਦੀ ਰਾਜਨੀਤੀ ਕਿਵੇਂ ਲੱਗਦੀ ਹੈ ਤੁਹਾਨੂੰ ਕਿ ਉਹ ਜਿਹੜਾ ਅਸਰ ਉਹਨਾਂ ਤੇ ਹੈਗਾ, ਉਹਨਾਂ ਤੋਂ ਇਹ ਜਿਹੜਾ ਮਤਲਬ ਜਿਹੜੀ ਉਹਨਾਂ ਦੀ ਹਲੀਮੀ ਵੀ ਸੀ, ਉਹਨਾਂ 'ਚ ਤਲਖੀ ਵੀ ਸੀ, ਪਰ ਕੰਮ ਕਰਨ ਦਾ ਇੱਕ ਜਜ਼ਬਾ ਵੀ ਸੀ, ਜੋਸ਼ ਵੀ ਸੀ। ਬਰਜਿੰਦਰ ਸਿੰਘ ਮੱਖਣ ਬਰਾੜ ਬਾਰੇ ਕੀ ਕਹਿਣਾ ਚਾਹੋਗੇ? ਉਹ ਮਤਲਬ ਜਥੇਦਾਰ ਜੀ ਤੋਂ ਜੇ ਦੇਖਿਆ ਜਾਵੇ, ਉਹਨਾਂ ਦਾ ਪਰਛਾਵਾਂ ਹੈ ਉਹਨਾਂ 'ਚ?
ਬਿਲਕੁਲ, ਦੇਖੋ, ਜਿਹੜਾ ਜਿੱਥੋਂ ਉਹਨਾਂ ਨੇ ਮੁੱਢਲੀ ਮਤਲਬ ਉਹਨਾਂ ਦੇ ਨਾਲ ਉਂਗਲ ਫੜ ਕੇ ਸਿੱਖੇ ਬਰਜਿੰਦਰ ਸਿੰਘ ਬਰਾੜ ਜਥੇਦਾਰ ਜੀ ਦੇ, ਬਹੁਤ ਛੋਟੇ ਸੀ ਜਦੋਂ ਦੇ ਉਹ ਮਤਲਬ ਇਸ ਪਾਸੇ ਤੁਰੇ ਆ ਪਰਿਵਾਰ ਦੇ ਵਿੱਚੋਂ, ਔਰ ਚੰਗੀ ਸੂਝ-ਬੂਝ ਰੱਖਦੇ ਆ ਸਿਆਸਤ ਬਾਰੇ, ਔਰ ਲੋਕਾਂ ਦੇ ਵਿੱਚ ਉਹਨਾਂ ਦਾ ਚੰਗਾ ਪਿਆਰ ਬਣਿਆ ਹੋਇਆ।
ਬਿਲਕੁਲ।
ਹੁਣ ਅੱਜ ਵੀ ਜਿਵੇਂ ਕਹਿ ਦਈਏ ਆਪਾਂ ਕਿ ਚਾਹੇ ਉਹ ਮੋਗਾ ਵੀ ਹਲਕਾ ਛੱਡ ਗਏ, ਪਰ ਮੋਗੇ ਤੋਂ ਧਰਮਕੋਟ ਜਾ ਵੜੇ ਆ, ਨਿਹਾਲ ਸਿੰਘ ਵਾਲਾ ਉਹਨਾਂ ਦਾ ਜੱਦੀ ਆਪਦਾ ਉੱਥੋਂ ਦੇ ਜਨਮ ਸਥਾਨ ਆ ਜਥੇਦਾਰ ਜੀ ਦਾ, ਠੀਕ ਆ, ਉਹਦੇ ਵਿੱਚ ਪਿੰਡ ਪੈਂਦਾ, ਉੱਥੇ ਵੀ ਉਹਨਾਂ ਦੀ ਪੂਰੀ ਪਕੜ ਬਣੀ ਹੋਈ ਆ।
ਹਲਕਾ ਹੈ,
ਮੋਗੇ ਦੇ ਵਿੱਚ ਵੀ ਉਹਨਾਂ ਦਾ ਪਿਆਰ ਉਸੇ ਤਰ੍ਹਾਂ ਚੱਲ ਰਿਹਾ ਔਰ ਧਰਮਕੋਟ ਦਾ ਹੈ ਹੀ ਧਰਮਕੋਟ ਵਾਲੇ ਬਹੁਤ ਚਾਹੁੰਦੇ ਆ।
ਜਿਵੇਂ ਵਰਕਰਾਂ ਦੇ ਉੱਪਰ ਜਿਵੇਂ ਜਥੇਦਾਰ ਜੀ ਦੀ ਪਕੜ ਸੀ ਤੇ ਬਾਈ ਜੀ ਬਰਜਿੰਦਰ ਸਿੰਘ ਮੱਖਣ ਬਰਾੜ ਦੀ ਵੀ ਉਹੀ ਪਕੜ ਹੈ।
ਹਾਂਜੀ ਹਾਂਜੀ, ਉਹ ਗੱਲ ਇਹ ਹੈ ਵੀ ਜਥੇਦਾਰ, ਵੇਖੋ ਆਪਾਂ ਜੇ ਕਹੀਏ ਵੀ ਹੁਣ ਜਿਹੜੀਆਂ ਜਥੇਦਾਰ ਜੀ ਦਾ ਮਤਲਬ, ਕਿਉਂਕਿ ਇਹਨਾਂ ਦਾ ਉਹ ਤੋਂ ਬਾਅਦ ਜਿਹੜਾ ਹੁਣ ਪ੍ਰਭਾਵ ਬਹੁਤ ਅਸਰ ਉਹਨਾਂ ਗੱਲਾਂ ਦੇ ਪੈਂਦੇ ਆ ਨਾ ਬੰਦੇ ਤੇ, ਪਰ ਜਿਹੜਾ ਜਥੇਦਾਰ ਜੀ ਵਾਲਾ ਘਾਟਾ ਆਪਾਂ ਕਹੀਏ, ਜਿਹੜਾ ਉਹਨਾਂ ਦਾ ਕੱਦ ਬੁੱਤ ਸੀਗਾ ਉਹਦੇ ਮੁਕਾਬਲੇ ਜੇ ਆਪਾਂ ਕਹੀਏ ਉਹ ਤਾਂ ਬੜੀ ਮੁਸ਼ਕਲ ਨਾਲ ਹੈ ਨਾ।
ਉਹਨਾਂ ਦਾ ਘਾਟਾ ਤਾਂ ਨਹੀਂ ਬਿਲਕੁਲ ਪੂਰਾ ਹੋ ਸਕਦਾ, ਪਰ ਉਹ ਤਾਂ ਬਿਲਕੁਲ।
ਚਲੋ ਪ੍ਰਮਾਤਮਾ ਕਰੇ ਇਹਨਾਂ ਦਾ ਵੀ ਕੱਦ ਬੁੱਤ ਬਣਾਵੇ ਉਹਨਾਂ ਦੇ ਪਰਿਵਾਰ ਦੇ ਵਿੱਚ, ਔਰ ਇਹ ਵੀ ਉਹਨਾਂ ਉਚਾਈਆਂ ਤੇ ਪਹੁੰਚਣ।
ਪਰ ਉਹਨਾਂ ਵਾਲੇ ਗੁਣ ਜਿਹੜੇ
ਔਰ ਪਰ ਗੁਣ ਜ਼ਰੂਰ ਹੈਗੇ ਆ, ਹਰ ਇੱਕ ਦੀ ਗੱਲ ਸੁਣਦੇ ਆ ਔਰ ਜਿਹੜਾ ਕੋਈ ਮਸਲੇ ਕੋਈ ਹੱਲ ਹੋਣ ਵਾਲੇ ਆ ਕੋਈ ਕਰਵਾਉਂਦੇ ਆ ਵਰਕਰਾਂ ਦੇ, ਔਰ ਵਰਕਰ ਚਾਹੁੰਦੇ ਉਹਨਾਂ ਦਾ ਪਿਆਰ ਲੋਕੀ ਕਰਦੇ ਔਰ ਖਿੱਚ ਧੂਹ ਕਰਕੇ ਵਰਕਰਾਂ ਨੇ ਕਿਹਾ ਵੀ ਬਰਜਿੰਦਰ ਸਿੰਘ ਬਰਾੜ ਨੂੰ ਵੀ ਧਰਮਕੋਟ ਆਉਣਾ, ਔਰ ਉਹਨਾਂ ਦਾ ਇੰਨੀ ਉਹਨਾਂ ਦੀ ਡਿਮਾਂਡ ਸੀ। ਔਰ ਬਰਜਿੰਦਰ ਨੇ ਇਸ ਗੱਲ ਨੂੰ ਮਤਲਬ ਪਹਿਲ ਦੇ ਆਧਾਰ ਤੇ ਲਿਆ ਵੀ ਜਿਵੇਂ ਆਪਾਂ ਕਹਿ ਦਿੰਦੇ ਆ ਪਿਤਾ ਪੁਰਖੀ ਸੰਪਤੀ ਜਾਂ ਕਹਿ ਦਈਏ ਜਿਵੇਂ ਉਹ ਆਪਾਂ ਵਿਰਾਸਤ ਕਹਿ ਲਈਏ।
ਮਤਲਬ ਲੋਕ ਉਹਨਾਂ ਦੇ ਵਿੱਚੋਂ
ਛੱਡ ਕੇ ਗਏ ਧਰਮਕੋਟ ਵੀ ਮੈਂ ਉੱਥੇ ਵਾਗਡੋਰ ਸਾਂਭਣੀ ਹੈ ਧਰਮਕੋਟ ਦੀ, ਕਿਉਂਕਿ ਉੱਥੇ ਲੋਕਾਂ ਦਾ ਪਿਆਰ ਸੀ ਨਾ ਜਥੇਦਾਰ ਜੀ ਨਾਲ।
ਲੋਕ ਵੀ ਉਹਨਾਂ ਚੋਂ ਜਿਹੜਾ ਜਥੇਦਾਰ ਤੋਤਾ ਸਿੰਘ ਜੀ ਦਾ ਅਕਸ ਦੇਖਦੇ ਆ।
ਦੇਖਦੇ ਆ।
ਉਮੀਦਾਂ ਨੇ।
ਉਮੀਦ ਹੈਗੀ ਹੈ, ਸਾਰਿਆਂ ਨੂੰ ਉਮੀਦ ਹੈ ਔਰ ਪ੍ਰਮਾਤਮਾ ਕਰੇ ਉਹਨਾਂ ਨੂੰ ਇਹ ਸ਼ਕਤੀ ਦੇਵੇ, ਆਉਣ ਵਾਲੇ ਸਮੇਂ ਦੇ ਵਿੱਚ ਉਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕਣ।
ਜੇ ਆਪਾਂ ਸਿਆਸਤ ਦੀ ਗੱਲ ਕੀਤੀ ਜਾਵੇ, ਅੱਜ ਪੰਜਾਬ ਦੀ ਸਿਆਸਤ ਹੈ ਜਿਹੜੀ, ਅਕਸਰ ਦੇਖਿਆ ਜਾਂਦਾ ਹੈ ਕਿ ਸਾਡੇ ਜਿਹੜੇ ਸਬਰ ਹੈ ਬਹੁਤ ਥੋੜਾ ਰਹਿ ਗਿਆ ਸਿਆਸਤਦਾਨਾਂ ਦਾ। ਜੇ ਥੋੜੀਆਂ ਥੋੜੀਆਂ ਗੱਲਾਂ, ਜੇ ਮੈਨੂੰ ਟਿਕਟ ਨਹੀਂ ਮਿਲੀ, ਮੈਨੂੰ ਕੋਈ ਅਹੁਦਾ ਨਹੀਂ ਮਿਲਿਆ, ਤਾਂ ਉਦੋਂ ਹੀ ਪਤਾ ਲੱਗਦਾ ਹੈ ਸਵੇਰ ਨੂੰ, ਸ਼ਾਮ ਨੂੰ ਜਿਹੜਾ ਉਹ ਨੇਤਾ ਜਿਹੜਾ ਹੋਰ ਪਾਰਟੀ ਦਾ ਝੰਡਾ ਲੱਗਿਆ ਹੁੰਦਾ ਗੱਡੀ ਤੇ, ਤੇ ਸਵੇਰ ਨੂੰ ਪਤਾ ਲੱਗਦਾ ਜੀ ਇਹ ਤਾਂ ਦੂਜੀ ਪਾਰਟੀ 'ਚ ਚਲੇ ਗਏ, ਤੇ ਉਹ ਅਗਲੀ ਸ਼ਾਮ ਨੂੰ ਪਤਾ ਲੱਗਦਾ ਨਹੀਂ ਜੀ ਉਹ ਵੀ ਛੱਡਤੀ ਹੈ ਤੇ ਤੀਸਰੀ 'ਚ ਚਲੇ ਗਏ। ਤੇ ਇਹ ਦੌਰ ਜਿਹੜਾ ਇਹ ਬਹੁਤ ਹੁਣ ਥੋੜੇ ਜਿਹੇ ਸਾਲਾਂ ਦਾ, 1-2 ਸਾਲਾਂ ਦਾ ਜ਼ਿਆਦਾ ਹੋ ਗਿਆ। ਤੇ ਤੁਸੀਂ ਇਸ ਜਿਹੜੀ ਇਹ ਰਾਜਨੀਤੀ ਹੈ ਜਿਹੜੀ ਮਤਲਬ ਥੋੜੀ ਜਿਹੀ ਖੁਦਗਰਜ਼ੀ ਵਾਲੀ ਰਾਜਨੀਤੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਾਰਟੀ ਮਾਂ ਹੁੰਦੀ।
ਹਾਂ।
ਜਿਹੜੀ ਮਾਂ ਨੂੰ ਛੱਡ ਕੇ ਜਾਣਾ ਕਿਤੇ ਹੋਰ, ਤਾਂ ਦੱਸੋ ਉਹਦਾ ਕੀ ਫਲ ਮਿਲਣਾ ਫਿਰ? ਠੀਕ ਹੈ, ਇਹ ਐਵੇਂ ਭੁਲੇਖਾ ਹੁੰਦਾ। ਤੁਹਾਨੂੰ ਜਿਹੜਾ ਸਤਿਕਾਰ ਆਪਦੀ ਪਾਰਟੀ ਦੇ ਵਿੱਚ ਮਿਲਣਾ, ਮੈਂ ਤਾਂ ਸਾਰੇ ਭਰਾਵਾਂ ਨੂੰ ਇਹੀ ਕਹੂੰਗਾ ਵੀ ਸਤਿਕਾਰ ਜੋ ਤੁਹਾਨੂੰ ਆਪਦੀ ਪਾਰਟੀ ਜਿਹੜਾ ਮਿਲਦਾ ਨਾ, ਉਹ ਐਵੇਂ ਭੁਲੇਖਾ ਵੀ ਉੱਥੇ ਜਾ ਕੇ ਵੱਧ, ਕਿਉਂਕਿ ਉੱਥੇ ਜਿਹੜੇ ਦੂਜੇ ਬੈਠੇ ਤੁਹਾਡੇ ਅੱਗੇ ਬੈਠੇ ਆ, ਉਹਨਾਂ
ਜਿਨ੍ਹਾਂ ਨੇ ਉਸ ਪਾਰਟੀ 'ਚ ਲੰਮਾ ਸਮਾਂ ਕੰਮ ਕੀਤਾ।
ਕੰਮ ਕੀਤਾ, ਔਰ ਉਹ ਉੱਥੇ ਉਹਨਾਂ ਦਾ ਹੱਕ ਖੋ ਰਹੇ ਹੋ, ਕਿੱਥੇ ਬਰਦਾਸ਼ਤ ਕਰਨੀ ਇਹਨਾਂ ਗੱਲਾਂ?
ਤੁਸੀਂ ਉਹਨਾਂ ਦਾ ਹੱਕ ਖੋ ਰਹੇ ਹੋ।
ਠੀਕ ਹੈ, ਜਿਹੜਾ ਆਪਦੀ ਪਾਰਟੀ, ਬਾਕੀ ਨਹੀਂ, ਅਸੀਂ ਤਾਂ ਇਸ ਗੱਲ ਤੇ ਸਿਧਾਂਤ ਤੇ ਚੱਲਦੇ ਹੀ ਤਾਂ ਕਹਿੰਦੇ ਆ, ਆਪਦੀ ਜਿਹੜੀ ਪਾਰਟੀ ਜਿਹਦੇ ਚ ਹੈਗੇ ਹੋ, ਉੱਥੇ ਰਹੋ, ਸੇਵਾ ਕਰੋ। ਚੰਗੇ ਮਾੜੇ ਟਾਈਮ ਤਾਂ ਆਉਂਦੇ ਹੀ ਆ, ਘਰਾਂ ਤੇ ਆਉਂਦੇ ਰਹਿੰਦੇ ਆ, ਇਨਸਾਨ ਤੇ ਆਉਂਦੇ ਰਹਿੰਦੇ ਆ, ਪਾਰਟੀਆਂ ਤੇ ਆਉਂਦੇ ਰਹਿੰਦੇ ਆ।
ਪਰ ਅਕਾਲੀ ਦਲ ਨੇ ਵੀ ਪਿਛਲੇ ਸਮੇਂ ਦੌਰਾਨ ਕੁਝ ਅਜਿਹੇ ਫੈਸਲੇ ਲਏ ਕਿ ਦੂਸਰੀਆਂ ਪਾਰਟੀਆਂ ਤੋਂ ਆਏ ਕਈ ਲੀਡਰਾਂ ਨੂੰ ਟਿਕਟਾਂ ਦਿੱਤੀਆਂ, ਤੇ ਇਹ ਫੈਸਲਿਆਂ ਦਾ ਖਮਿਆਜ਼ਾ ਝੱਲਣਾ ਪਿਆ।
ਫਿਰ ਸਾਡਾ ਨੁਕਸਾਨ ਵੀ ਹੋਇਆ ਉਹਦੇ ਚ।
ਨੁਕਸਾਨ ਹੁੰਦਾ ਹੈ।
ਪਾਰਟੀ ਦਾ ਨੁਕਸਾਨ ਹੋਇਆ ਉਸ ਗੱਲ 'ਚ। ਉਹ ਤਾਂ ਸਾਰਿਆਂ ਲਈ ਇੱਕੋ ਜਿਹੀ ਗੱਲ ਆ ਨਾ।
ਜੀ, ਜੀ।
ਉਹ ਤਾਂ ਜੇ ਦੂਸਰੀਆਂ ਪਾਰਟੀਆਂ ਦੇ ਜਿਹੜੇ ਉੱਥੇ ਨੁਮਾਇੰਦੇ ਆ, ਉਹਨਾਂ ਨੂੰ ਤਕਲੀਫ ਹੁੰਦੀ ਹੋਊਗੀ, ਤੇ ਸਾਡੇ ਨਾਲ ਵੀ ਤਾਂ ਹੁੰਦੀ ਹੋਊਗੀ।
ਜੀ, ਜੀ, ਬਿਲਕੁਲ। ਜਿਵੇਂ ਆਮ ਆਦਮੀ ਪਾਰਟੀ ਦੀ ਜੇ ਗੱਲ ਕੀਤੀ ਜਾਵੇ, ਉਹਨਾਂ ਨੇ ਕਿਹਾ ਸੀ ਅਸੀਂ ਰਾਜਨੀਤੀ ਬਦਲਣ ਆਏ ਹਾਂ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੀ ਰਾਜਨੀਤੀ ਹੈ, ਉਹਦੇ ਨਾਲੋਂ ਅਸੀਂ ਵੱਖਰੀ, ਅਸੀਂ ਰਾਜਨੀਤੀ ਬਦਲਣ ਆਏ ਹਾਂ। ਪਰ ਹੁਣ ਅਸੀਂ
ਵੱਖਰੀ ਕਰ ਤਾਂ ਦਿੱਤੀ ਉਹਨਾਂ ਨੇ।
ਜੀ, ਕਿਵੇਂ?
ਤੁਸੀਂ ਦੇਖ ਹੀ ਰਹੇ ਹੋ, ਉਹਨਾਂ ਨੇ ਬਿਲਕੁਲ ਹੀ ਵੱਖਰੀ ਕੀਤੀ ਉਦੋਂ।
ਹੁਣ ਜਲੰਧਰ ਦੇ ਵਿੱਚ ਅਸੀਂ ਦੇਖਿਆ ਕਿ ਉੱਥੇ ਜਿਹੜਾ ਸੁਸ਼ੀਲ ਰਿੰਕੂ ਨੂੰ ਉਹਨਾਂ ਨੇ ਜਿਹੜੀ ਚੋਣ, ਜਿਮਨੀ ਚੋਣ ਲੜਾਈ ਪਿੱਛੇ ਔਰ ਕਾਂਗਰਸ ਪਾਰਟੀ ਚੋਂ ਲਿਆ ਕੇ ਉਹਨਾਂ ਨੂੰ ਜਿਮਨੀ ਚੋਣ ਲੜਾਈ ਔਰ ਐਮਪੀ ਬਣੇ। ਪਰ ਉਸ ਤੋਂ ਬਾਅਦ ਹੁਣ ਜਿਹੜਾ ਉਹ ਲੋਕ ਸਭਾ ਚੋਣਾਂ 2024 ਦੀਆਂ ਹੋਈਆਂ ਤਾਂ ਉਹਨਾਂ ਨੂੰ ਟਿਕਟ ਵੀ ਅਨਾਉਂਸ ਕਰ ਦਿੱਤੀ ਸੀ ਤੇ ਉਹ ਟਿਕਟ ਸਣੇ ਚਲੇ ਗਏ। ਤੇ ਫਿਰ ਸ਼੍ਰੋਮਣੀ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ ਨੇ ਪਵਨ ਕੁਮਾਰ ਟੀਨੂ ਜੀ ਨੂੰ ਲਿਆ ਕੇ ਤੇ ਉਹਨਾਂ ਨੂੰ ਟਿਕਟ ਦੇ ਦਿੱਤੀ। ਇਹ ਜਿਹੜਾ
ਵੇਖੋ ਜੀ, ਜਿਹੜੀ ਆਮ ਆਦਮੀ ਪਾਰਟੀ, ਉਹਦਾ ਉਹ ਪਹਿਲਾਂ ਕੀ ਕਹਿ ਰਹੇ ਸੀ ਵੀ ਅਸੀਂ ਕਿਸੇ ਨੂੰ ਦੂਸਰੀ ਪਾਰਟੀ ਦੇ ਨੂੰ ਇੱਥੇ ਐਂਟਰ ਨਹੀਂ ਕਰਾਵਾਂਗੇ ਆਪਦੀ ਪਾਰਟੀ ਤੇ। ਪਹਿਲਾਂ ਉਹਨਾਂ ਨੇ ਇਹੀ ਮੁੱਦਾ ਰੱਖਿਆ ਸੀ।
ਜੀ, ਸੰਵਿਧਾਨ ਜਿਹੜਾ
ਹਾਂ, ਜਿਹੜਾ ਵੀ ਅਸੀਂ ਜੇ ਕੋਈ ਆਊਗਾ ਤਾਂ ਉਹ ਪਿੱਛੇ ਲਾਈਨ 'ਚ ਆਊਗਾ, ਉਹਨੂੰ ਕਿਸੇ ਨੂੰ ਟਿਕਟ ਨਹੀਂ। ਪਰ ਹੁਣ ਉਹਨਾਂ ਨੂੰ ਆਪਦੇ ਕੈਂਡੀਡੇਟ ਨਹੀਂ ਪੂਰੇ ਹੋ ਰਹੇ। ਦੂਸਰੀਆਂ ਪਾਰਟੀਆਂ ਚੋਂ ਲਿਆ ਲਿਆ ਕੇ ਰੱਖ ਰਹੇ ਆ ਜਾਂ ਮੰਤਰੀਆਂ ਨੂੰ ਟਿਕਟਾਂ ਦੇ ਦਿੱਤੀਆਂ ਉਹਨਾਂ ਨੇ ਹੁਣ ਐਮਪੀ ਦੀਆਂ। ਉਹ ਦੁਬਾਰਾ ਫਿਰ, ਪਹਿਲੀ ਤਾਂ ਗੱਲ ਉਹ ਤਾਂ ਸ਼ਾਇਦ ਹੋ ਸਕਦਾ ਲੋੜ ਨਾ ਹੋਵੇ।
ਇਹ ਕਿਤੇ ਨਾ ਕਿਤੇ ਲੋਕਾਂ
ਚੋਣਾਂ ਫੇਰ ਜਿਮਨੀ ਚੋਣਾਂ ਫੇਰ ਵੀ ਆਪ ਤਾਂ ਹਿੱਸੇ
ਮੈਂ ਉਹੀ ਗੱਲ ਕਰਨ ਲੱਗਿਆ ਸੀ ਕਿ ਲੋਕਾਂ ਤੇ ਬੋਝ ਨਹੀਂ ਹੈਗਾ।
ਇਹ ਵੇਖੋ, ਇਹ ਵੀ ਮੈਂ ਤਾਂ ਇਹ ਕਹੂੰਗਾ, ਇਹ ਵੀ ਇੱਕ ਲਾਭ ਬਣਨਾ ਚਾਹੀਦਾ ਵੀ ਜਿਹੜਾ ਬੰਦਾ ਮੌਜੂਦਾ ਜਿਹੜੀ ਸੀਟ ਤੇ ਹੈਗਾ, ਉੱਥੋਂ ਉਹਨੂੰ ਛੁਡਾ ਕੇ ਨਹੀਂ ਚਾਹੀਦਾ ਵੀ ਉਹਨੂੰ ਦੁਬਾਰਾ ਲੋਕਾਂ ਦੇ ਬੋਝ ਪਵੇ ਵੀ ਆਪਦਾ ਪੈਸਾ ਹੋਰ ਬਰਬਾਦ ਹੋਵੇ ਚੋਣਾਂ ਦੇ ਉੱਤੇ।
ਜੇ ਹੁਣ ਉਹ ਐਮਪੀ ਜਿੱਤੇ ਜਿਹਦੇ ਕੋਲੇ ਆਲਰੇਡੀ ਇੱਕ ਅਹੁਦਾ ਹੈ।
ਅਹੁਦਾ ਹੈਗਾ, ਐਮਐਲਏ ਹੈਗਾ, ਮੰਤਰੀ ਹੈਗਾ, ਉਹਨਾਂ ਨੂੰ ਵੀ ਦੁਬਾਰਾ ਦੁਬਾਰਾ ਉਹਨਾਂ ਨੂੰ ਫੇਰ
ਇਹਦਾ ਮਤਲਬ ਉਹਨਾਂ ਕੋਲ ਕੈਂਡੀਡੇਟ ਨਹੀਂ ਹੈਗੇ ਸੀ।
ਫਿਰ ਨਹੀਂ ਹੋਣੇ, ਤਾਂ ਹੀ ਤਾਂ ਉਹਨਾਂ ਨੂੰ ਰੱਖਿਆ। ਤਾਂ ਹੀ ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ।
ਜੇ ਅਕਾਲੀ ਦਲ ਦੇ
ਕੈਂਡੀਡੇਟ ਨਹੀਂ ਲੱਭੇ ਕਰਕੇ ਤਾਂ ਹੀ ਉਹਨਾਂ ਨੂੰ ਬਣਾਇਆ।
ਜੇ ਅਕਾਲੀ ਦਲ ਦੇ ਕੈਂਡੀਡੇਟਾਂ ਦੀ ਗੱਲ ਕੀਤੀ ਜਾਵੇ, ਫਰੀਦਕੋਟ ਲੋਕ ਸਭਾ ਹਲਕੇ ਤੋਂ ਰਾਜਵਿੰਦਰ ਸਿੰਘ ਧਰਮਕੋਟ ਚੋਣ ਲੜ ਰਹੇ ਆ, ਉਹਨਾਂ ਦੀ ਚੋਣ ਦੀ ਕੀ ਸਥਿਤੀ ਦੇਖ ਰਹੇ ਹੋ ਤੁਸੀਂ ਚੋਣ ਮੁਹਿੰਮ ਦੀ?
ਚੋਣ ਮੁਹਿੰਮ ਉਹਨਾਂ ਦੀ ਬਹੁਤ ਵਧੀਆ ਚੱਲ ਰਹੀ ਹੈ, ਬੜਾ ਸੋਹਣਾ ਹੁੰਗਾਰਾ। ਸਾਰੇ ਨਗਰਾਂ ਦੇ ਵਿੱਚ ਜਿੱਥੇ ਵੀ ਜਾਂਦੇ ਹਾਂ ਅਸੀਂ, ਸਾਰੇ ਸਮੁੱਚੇ ਜ਼ਿਲ੍ਹੇ ਦੇ ਵਿੱਚ, ਬਾਕੀ ਦੂਸਰੇ ਹਲਕਿਆਂ ਤੋਂ ਵੀ ਰਿਪੋਰਟ ਮਿਲਦੀ ਹੈ, ਜੋ ਫਰੀਦਕੋਟ, ਗਿੱਦੜਬਾਹਾ ਔਰ ਰਾਮਪੁਰਾ, ਕੋਟਕਪੂਰਾ, ਜੈਤੋ ਆ, ਔਰ ਇਸ ਤੋਂ ਇਲਾਵਾ ਚਾਰੇ ਹਲਕੇ ਆਪਣੇ ਮੋਗੇ ਜ਼ਿਲ੍ਹੇ ਦੇ ਆ, ਔਰ ਸਾਰਿਆਂ ਤੋਂ ਬਹੁਤ ਵਧੀਆ ਉਹਨਾਂ ਦਾ ਰਿਪੋਰਟ ਆ। ਔਰ ਲੋਕਾਂ ਨੇ, ਕਿਉਂਕਿ ਸਾਰੇ ਕੈਂਡੀਡੇਟਾਂ ਦੇ ਵਿੱਚੋਂ ਇਹ ਗੱਲ ਮੰਨਣੀ ਪਊਗੀ, ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਆ ਜਿਹੜਾ, ਉਹ ਲਾਇਕ ਔਰ ਡਿਜ਼ਰਵ ਕਰਦਾ ਉਹ।
ਪਰ ਐਨ ਮੌਕੇ ਤੇ ਆ ਕੇ, ਕਿਉਂਕਿ ਪਹਿਲਾਂ ਕਿਹਾ ਜਾ ਰਿਹਾ ਸੀਗਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ, ਜਿਹੜੀ ਉਹਨਾਂ ਦੀ ਚੋਣ ਪ੍ਰਚਾਰ ਹੈ ਕਾਫੀ ਤੇਜ਼ ਚੱਲ ਰਿਹਾ ਸੀ ਤੇ ਇੱਕ ਚੰਗੀ ਪੋਜੀਸ਼ਨ ਸੀ। ਜੇ ਹੁਣ ਕੁਝ ਦਿਨਾਂ ਦੇ ਵਿੱਚ ਸਰਬਜੀਤ ਸਿੰਘ ਖਾਲਸਾ, ਜਿਹੜੇ ਸ਼ਹੀਦ ਬੇਅੰਤ ਸਿੰਘ ਦੇ ਸੁਪੁੱਤਰ ਨੇ, ਉਹਨਾਂ ਦੇ ਮੈਦਾਨ ਦੇ ਵਿੱਚ ਆਉਣ ਦੇ ਨਾਲ ਕਿਤੇ ਨਾ ਕਿਤੇ ਸਾਰੀਆਂ ਪਾਰਟੀਆਂ ਦਾ ਹੀ ਜਿਹੜਾ ਗਣਿਤ ਹੈ, ਉਹ ਹਿਸਾਬ ਕਿਤਾਬ ਵਿਗੜ ਗਿਆ ਲੱਗਦਾ ਹੈ, ਤੇ ਉਹਦਾ ਅਸਰ ਸ਼੍ਰੋਮਣੀ ਅਕਾਲੀ ਦਲ ਤੇ ਕਿੰਨਾ ਕੁ ਪੈਂਦਾ ਦੇਖ ਰਹੇ ਹੋ ਤੁਸੀਂ?
ਜੀ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜੀ ਕੇਡਰ ਹੈ, ਜਿੰਨੇ ਵਰਕਰ ਆ, ਉਹ ਮੈਨੂੰ ਲੱਗਦਾ ਕਿ ਕਿਉਂਕਿ ਉਹ ਆਪਦੇ ਥਾਂ ਤੇ ਖੜੇ, ਉਸੇ ਤਰ੍ਹਾਂ ਕੋਈ ਕਿਤੇ ਇਹੋ ਜਿਹੀ ਕੋਈ ਗੱਲਬਾਤ ਨਜ਼ਰ ਨਹੀਂ ਆਈ। ਔਰ ਜਿਹੜਾ ਰਾਜਵਿੰਦਰ ਦਾ ਜਿਹੜੀ ਚੋਣ ਮੁਹਿੰਮ ਆ, ਉਸੇ ਤਰ੍ਹਾਂ ਹੀ ਤਕਰੀਬਨ ਅੱਗੇ ਵਧ ਰਹੀ।
ਸਰਬਜੀਤ ਸਿੰਘ ਖਾਲਸਾ ਜੀ ਦੇ ਜਿਹੜਾ ਉਹਨਾਂ ਨੂੰ ਇੱਕ ਜ਼ਿਆਦਾ ਨੌਜਵਾਨਾਂ ਦਾ ਹੁੰਗਾਰਾ ਮਿਲ ਰਿਹਾ, ਉਹ ਜਿਹੜੀ ਨੁਕਸਾਨ ਉਹਦਾ ਕਿਹੜੀ ਪਾਰਟੀ ਨੂੰ ਦੇਖ ਰਹੇ ਹੋ ਤੁਸੀਂ?
ਅਸੀਂ ਤਾਂ ਦੇਖ ਰਹੇ ਹਾਂ ਵੀ ਕਿਉਂਕਿ ਜਿਹੜਾ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਪਹਿਲਾਂ 92 ਸੀਟਾਂ ਜਿਤਾਈਆਂ ਹੀ, ਬੜੀ ਹਨੇਰੀ ਸੀਗੀ। ਉਹਦੇ ਚੋਂ ਕਾਫੀ ਕੇਡਰ ਆ ਜਿਹੜਾ ਉਹ ਸਰਬਜੀਤ ਸਿੰਘ ਦੀ ਹਮਾਇਤ ਕਰ ਰਿਹਾ। ਉਹਦੇ ਵਿੱਚੋਂ ਕਾਫੀ ਜਿਹੜਾ ਨੁਕਸਾਨ ਆ ਜਿਹੜਾ ਆਮ ਆਦਮੀ
ਤੁਹਾਡੇ ਕਹਿਣ ਦਾ ਭਾਵ ਕਿ ਆਮ ਆਦਮੀ ਪਾਰਟੀ ਨੂੰ ਨੁਕਸਾਨ ਕਰ ਰਹੇ
ਆਮ ਆਦਮੀ ਪਾਰਟੀ ਨੂੰ ਕਾਫੀ ਨੁਕਸਾਨ ਹੋਇਆ ਉਸ 'ਚ।
ਜੇ ਕਾਂਗਰਸ ਦੀ ਗੱਲ ਕੀਤੀ ਜਾਵੇ, ਕਾਂਗਰਸ ਦੀ ਬੀਬੀ ਅਮਰਜੀਤ ਕੌਰ ਸਾਹੋਕੇ ਮੈਦਾਨ ਦੇ ਵਿੱਚ ਹੈ ਤੇ ਕਾਂਗਰਸ ਦੀ ਫਾਈਟ ਕਿਵੇਂ ਲੱਗ ਰਹੀ ਹੈ ਤੁਹਾਨੂੰ? ਇੱਕ ਸਮਾਂ ਸੀ ਜਦੋਂ ਸਿੱਧਾ ਹੀ ਹੁੰਦਾ ਸੀ ਪੰਜਾਬ ਦੇ ਵਿੱਚ ਅਕਾਲੀ ਕਾਂਗਰਸ ਦੀ ਟੱਕਰ ਹੁੰਦੀ ਸੀ, ਤੇ ਅੱਜ ਜਿਹੜੀ ਟੱਕਰ ਹੈ ਉਹ ਕਿਤੇ ਨਾ ਕਿਤੇ ਸਮੀਕਰਨ ਬਦਲੇ ਨਜ਼ਰ ਆ ਰਹੇ ਆ, ਤੇ ਕਾਂਗਰਸ ਦੀ ਜਿਹੜਾ ਕਿਵੇਂ ਦੇਖ ਰਹੇ ਹੋ ਤੁਸੀਂ ਫਾਈਟ?
ਕਾਂਗਰਸ ਦੀ ਅਸੀਂ ਤਾਂ ਜਿਹੜੀ ਦੇਖਣ 'ਚ ਆ ਰਹੀ ਆ ਵੀ ਕੋਈ ਉਹਨਾਂ ਦਾ ਜ਼ਿਆਦਾ ਸਰਗਰਮੀ ਨਹੀਂ ਨਜ਼ਰ ਆ ਰਹੀ। ਔਰ ਰਾਜਵਿੰਦਰ ਸਿੰਘ ਦੇ ਜਿਹੜੇ ਪ੍ਰੋਗਰਾਮ ਆ ਲਗਾਤਾਰ ਉਸੇ ਤਰ੍ਹਾਂ ਜਾਰੀ ਹੈ। ਔਰ ਇਹਨਾਂ ਦਿਨਾਂ 'ਚ ਵੀ ਅੱਜ ਉਹ ਕੱਲ੍ਹ ਫਰੀਦਕੋਟ ਸੀਗੇ, ਅੱਜ ਗਿੱਦੜਬਾਹਾ, ਔਰ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਜਿਹੜੇ ਪ੍ਰੋਗਰਾਮ ਉਸੇ ਤਰ੍ਹਾਂ ਚੱਲ ਰਹੇ ਲੜੀਵਾਰ। ਇਸ ਕਰਕੇ ਸਾਨੂੰ ਉਮੀਦ ਹੈ ਵੀ ਪਰਮਾਤਮਾ ਕਿਰਪਾ ਕਰੂਗਾ।
ਤੁਹਾਨੂੰ ਲੱਗਦਾ ਕਿ ਅੱਛਾ ਜੀ।
ਔਰ ਰਾਜਵਿੰਦਰ ਸਿੰਘ ਇੱਥੋਂ ਐਮਪੀ ਬਣ ਕੇ ਜਾਣਗੇ ਫਰੀਦਕੋਟ।
ਜੇ ਅੱਗੇ 2027 ਦੀ ਗੱਲ ਕੀਤੀ ਜਾਵੇ, ਜਿਹੜੇ ਅੱਜ 2024 ਦੇ ਚੋਣ ਨਤੀਜੇ ਆ ਸ਼੍ਰੋਮਣੀ ਅਕਾਲੀ ਦਲ ਦੇ, ਕੀ ਲੱਗਦਾ ਕਿ ਇਹ ਨਤੀਜਿਆਂ ਦੇ ਜਿਹੜਾ ਅਸਰ ਹੈ 2027 ਦੀਆਂ ਚੋਣਾਂ ਤੇ ਪਵੇਗਾ?
ਬਹੁਤ ਵੱਡਾ ਅਸਰ ਪਊਗਾ।
ਜੇ ਸ਼੍ਰੋਮਣੀ ਅਕਾਲੀ ਦਲ ਇੱਥੇ ਇੰਪਰੂਵ ਕਰਦੀ ਹੈ ਵੋਟ ਪਰਸੈਂਟੇਜ, ਤੇ 2027 ਚ ਤੁਹਾਡੀਆਂ ਉਮੀਦਾਂ ਵੱਧਦੀਆਂ?
2027 ਸਰਕਾਰ ਬਣਾਵਾਂਗੇ, ਸ਼੍ਰੋਮਣੀ ਅਕਾਲੀ ਬਣੂਗੀ।
ਦਾਅਵਾ ਕਰ ਰਹੇ ਹੋ?
ਨਾ।
ਅੱਜ ਤੁਸੀਂ ਕੈਮਰੇ ਤੇ ਇਹ ਦਾਅਵਾ ਕਰ ਰਹੇ ਹੋ?
ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 2027 ਚ ਬਣੂ, ਕਿਉਂਕਿ ਲੋਕੀ ਜਿਹੜੇ ਆ ਅੱਕ ਚੁੱਕੇ ਆ। ਉਹਨਾਂ ਨੇ ਦੇਖ ਲਿਆ, ਸਾਰੇ ਪਾਸੇ ਦੇਖ ਕੇ ਅੱਜ ਮਨ ਬਣਾ ਲਿਆ ਲੋਕਾਂ ਨੇ ਵੀ ਜੇਕਰ ਪੰਜਾਬ ਦੀ ਰਾਖੀ ਕਰ ਸਕਦਾ ਜਾਂ ਪੰਜਾਬ ਨੂੰ ਉੱਪਰ ਲਿਜਾ ਸਕਦਾ, ਕਿਸਾਨੀ ਦੀ ਗੱਲ ਕਰ ਸਕਦਾ ਹੈ, ਜਾਂ ਗਰੀਬ ਮਜ਼ਦੂਰਾਂ ਦੀ ਗੱਲ ਕਰ ਸਕਦਾ, ਵਪਾਰੀ ਦੀ ਗੱਲ ਕਰ ਸਕਦਾ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ ਜਿਹੜੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਕੋ ਖੇਤਰੀ ਪਾਰਟੀ ਇੱਕੋ ਇੱਕ ਹੈ ਜਿਹਦੇ ਕਿ ਇੱਥੇ ਪੰਜਾਬ ਪੱਧਰ ਤੇ ਫੈਸਲੇ ਹੋਣ।
ਲੋਕ ਕਹਿੰਦੇ ਸੀ
ਔਰ ਜਿਹੜੇ ਦੂਸਰੀਆਂ ਪਾਰਟੀਆਂ ਤਿੰਨੇ ਦਿੱਲੀ ਤੋਂ ਚੱਲਣ ਵਾਲੀਆਂ, ਉਹਨਾਂ ਦਿੱਲੀ ਦੇ ਹੁਕਮ ਚੱਲਣੇ। ਸਿਰਫ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ ਪੰਜਾਬ ਨੂੰ ਉੱਪਰ ਲਿਜਾ ਸਕਦੀ।
ਲੋਕ ਕਹਿੰਦੇ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਹੋਰ ਜਿੰਨੀ ਜਿੰਨੀ ਦੇਰ ਰਾਜਨੀਤੀ 'ਚ ਨੇ ਜਾਂ ਜਿੰਦਾ ਨੇ, ਉਨੀ ਦੇਰ ਸ਼੍ਰੋਮਣੀ ਅਕਾਲੀ ਦਲ ਰਹੂਗੀ।
ਉਹਨਾਂ ਦੇ ਜਾਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਖਿੱਲਰ ਜੂ, ਤੇ ਕੀ ਤੁਹਾਨੂੰ ਲੱਗਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪਕੜ ਹੈ ਪਾਰਟੀ ਤੇ ਉਸੇ ਤਰ੍ਹਾਂ ਹੈਗੀ ਹੈ?
ਦੇਖੋ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਜੀ। ਮਤਲਬ ਕੋਈ ਵੀ ਇਨਸਾਨ ਜਾਂਦਾ ਇੱਥੋਂ, ਹਰ ਥਾਂ ਤੇ ਮਤਲਬ ਉਹਦੇ ਆਪਦੇ ਗੁਣ ਹੁੰਦੇ, ਉਹਦੇ ਆਪਦੇ ਢੰਗ ਤਰੀਕੇ ਹੁੰਦੇ ਆ। ਠੀਕ ਹੈ ਜੀ, ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ ਬਹੁਤ ਵਧੀਆ ਉਹਨਾਂ ਦਾ ਸਿਆਸਤ ਦੇ ਵਿੱਚ ਤਜਰਬਾ ਸੀ। ਬਿਲਕੁਲ। ਪਰ ਉਹ ਨਾਲ ਦੀ ਨਾਲ ਹੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਵੀ ਉਹਨਾਂ ਤੋਂ ਉਹਨਾਂ ਤਜਰਬਿਆਂ ਦਾ ਜਿਹੜਾ ਉਹਨਾਂ ਨੂੰ ਫਾਇਦਾ ਹੋਇਆ ਔਰ ਉਹਨਾਂ ਨੇ ਵੀ ਉਹ ਧਾਰਨਾ ਜਿਹੜੀ ਆ, ਉਹਨਾਂ ਦੇ ਵਿੱਚ ਬਹੁਤ ਵੱਡਾ ਬਦਲਾਅ ਪਹਿਲਾਂ ਨਾਲੋਂ, ਮਤਲਬ ਉਹਨਾਂ ਦਾ ਕੰਮ ਕਰਨ ਦਾ ਢੰਗ ਤਰੀਕਾ, ਵਰਕਰਾਂ ਦੇ ਨਾਲ ਮੇਲ ਮਿਲਾਪ ਔਰ ਜਿਹੜਾ ਨੈਟਵਰਕ ਆ, ਉਹ ਮਜ਼ਬੂਤ ਉਹਨਾਂ ਨੇ ਕਰ ਲਿਆ ਉਸੇ ਤਰ੍ਹਾਂ। ਜ਼ਰੂਰ ਵੀਕ ਹੋਇਆ ਸੀ ਵਿੱਚੋਂ, ਪਰ ਹੁਣ ਉਹਨਾਂ ਦੀ ਪਕੜ ਆ ਜਿਹੜੀ ਉਸੇ ਤਰ੍ਹਾਂ ਪਾਰਟੀ ਦੇ ਵਿੱਚ। ਜੀ। ਔਰ ਬੇਧੜਕ ਹੋ ਕੇ ਉਹ ਆਪਦੇ ਫੈਸਲੇ ਜਿਹੜੇ ਲੈ ਰਹੇ ਆ। ਜੀ। ਔਰ ਪਾਰਟੀ ਨੂੰ ਉੱਪਰ ਲਿਜਾਣ ਵਾਸਤੇ ਦਿਨ ਰਾਤ ਮਿਹਨਤ ਕਰ ਰਹੇ।
ਜੀ। ਸੋ ਲੰਡੇ ਕੇ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਹੈ। ਬੇਸ਼ੱਕ ਅੱਜ ਜਿਹੜੇ ਚੋਣਾਂ ਦੇ ਦੌਰ ਕਰਕੇ ਸਾਰੇ ਜਿਹੜੇ ਲੋਕ ਆਗੂ ਨੇ ਰਾਜਨੀਤਿਕ, ਉਹਨਾਂ ਦੇ ਰੁਝੇਵੇਂ ਬਹੁਤ ਜ਼ਿਆਦਾ ਹੁੰਦੇ ਆ, ਸਮਾਂ ਸਾਨੂੰ ਬਹੁਤ ਥੋੜ੍ਹਾ ਮਿਲਦਾ ਹੈ, ਪਰ ਇਸ ਥੋੜ੍ਹੇ ਸਮੇਂ ਦੇ ਵਿੱਚ ਵੀ ਤੁਸੀਂ ਬਹੁਤ ਕੀਮਤੀ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ। ਭਾਵੇਂ ਉਹ ਜਥੇਦਾਰ ਤੋਤਾ ਸਿੰਘ ਜੀ ਦੇ ਦੌਰ ਦੀ ਗੱਲ ਹੋਵੇ, ਭਾਵੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ, ਤੁਸੀਂ ਉਹ ਸਮਾਂ ਸਾਨੂੰ ਯਾਦ ਕਰਾਇਆ। ਉਮੀਦ ਕਰਦੇ ਹੈ ਕਿ ਲੋਕਾਂ ਨੂੰ ਜਿਹੜੀ ਤੁਹਾਡੀ ਅੱਜ ਦੀ ਗੱਲਬਾਤ, ਸਾਡੀਆਂ ਗੱਲਾਂ ਚੰਗੀਆਂ ਲੱਗਣਗੀਆਂ ਔਰ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।